ਫਸਟ ਆਫ ਆਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਵੇਗਾ ਕਿ ਅੱਜ ਅਸੀਂ ਜਤਿੰਦਰ ਬਰਾੜ ਦਾ ਬਹੁਤ ਹੀ ਪ੍ਰਸਿੱਧ ਨਾਟਕ ਫਾਸਲੇ ਪੜ੍ਹਨ ਜਾ ਰਹੇ ਹਾਂ, ਜਿਸ ਵਿੱਚ ਉਸਨੇ ਨੂਰੀ ਦੀ ਖਾਮੋਸ਼ ਮੁਹੱਬਤ ਨੂੰ ਪੇਸ਼ ਕੀਤਾ ਗਿਆ ਹੈ। ਨੂਰੀ ਦੀ ਮੁਹੱਬਤ ਖਾਮੋਸ਼ ਕਿਉਂ ਰਹੀ? ਜੇਕਰ ਸ਼ਹਿਰੀ ਡਾਕਟਰ ਉਸ ਨੂੰ ਚਾਹੁੰਦਾ ਸੀ ਤਾਂ ਉਹਨਾਂ ਵਿਚਕਾਰ ਫਾਸਲੇ ਕਿਉਂ ਬਣੇ ਰਹੇ? ਇੰਨਾ ਪੜ੍ਹਿਆ ਲਿਖਿਆ ਹੋਣ ਦੇ ਬਾਵਜੂਦ ਵੀ ਉਹ ਫਾਸਲੇ ਕਿਉਂ ਨਾ ਮਿਟਾ ਸਕਿਆ? ਕੀ ਉਹ ਨੂਰੀ ਨੂੰ ਐਂਡ ਵਿੱਚ ਪ੍ਰਾਪਤ ਕਰ ਸਕਿਆ? ਇਹ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਆ, ਆਪਾਂ ਇਸ ਨਾਟਕ ਨੂੰ ਪੜ੍ਹ ਕੇ ਜਾਣਾਂਗੇ। ਥੋੜ੍ਹੀ ਜਿਹੀ ਵੀਡੀਓ ਜ਼ਰੂਰ ਲੰਮੀ ਹੋਏਗੀ, ਬਟ ਬਹੁਤ ਹੀ ਜ਼ਿਆਦਾ ਇੰਟਰਸਟਿਡ ਸਟੋਰੀ ਹੈ ਤੇ ਐਂਡ ਤੱਕ ਸਸਪੈਂਸ ਬਣਿਆ ਰਹਿੰਦਾ ਹੈ। ਇਸ ਨਾਟਕ ਨੂੰ ਪੜ੍ਹਨ ਤੋਂ ਪਹਿਲਾਂ ਆਪਾਂ ਇਹਦੇ ਜਿਹੜੇ ਮੇਨ ਪਾਤਰ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਜਾਣਾਂਗੇ। ਇਹਦੇ ਵਿੱਚ ਪਹਿਲਾਂ ਜਿਹੜਾ ਸਾਰਾ ਸੀਨ ਹੈ, ਉਹ ਮੰਡ ਏਰੀਆ ਦੇ ਪਛੜੇ ਹੋਏ ਇਲਾਕੇ ਵਿੱਚ ਵਾਪਰਦਾ ਹੈ। ਮੰਡ ਏਰੀਆ ਇਹੋ ਜਿਹਾ ਹੁੰਦਾ ਜਿਹੜਾ ਦਰਿਆ ਦੇ ਕੰਢੇ ਏਰੀਆ ਹੁੰਦਾ ਹੈਗਾ ਵਾ, ਜਿੱਥੇ ਰੇਤਲਾ ਜਿਹਾ ਸਥਾਨ ਵਗੈਰਾ ਹੁੰਦਾ ਹੈ, ਆਲੇ ਦੁਆਲੇ ਕਾਈ ਵਗੈਰਾ ਜਿਹੀ ਹੁੰਦੀ ਹੈ, ਠੀਕ ਹੈ, ਉਸ ਨੂੰ ਮੰਡ ਏਰੀਆ ਵਗੈਰਾ ਕਿਹਾ ਜਾਂਦਾ ਹੈ। ਕਦੇ ਮਤਲਬ ਵੀ ਫਸਲ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਕਈ ਵਾਰ ਜੇ ਇਨ ਕੇਸ ਪਾਣੀ ਦੀ ਮਾਰ ਜ਼ਿਆਦਾ ਪੈ ਜਾਏ ਤਾਂ ਫਸਲਾਂ ਰੁੜ੍ਹ ਵੀ ਜਾਂਦੀਆਂ ਨੇ। ਜਿਹੜੇ ਪੰਜਾਬੀ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਮੰਡ ਏਰੀਆ ਕੀ ਹੁੰਦਾ ਹੈ। ਪਾਤਰ ਇਹਦੇ ਵਿੱਚ ਆ ਜਾਂਦਾ ਇੱਕ ਸ਼ਹਿਰੀ ਡਾਕਟਰ, ਜੋ ਕਿ ਇੱਕ ਪਿੰਡ ਵਿੱਚ ਆਣ ਕੇ ਹਸਪੀਟਲ 'ਚ ਕੰਮ ਕਰਨਾ ਸ਼ੁਰੂ ਕਰਦਾ ਹੈ। ਨੂਰੀ, ਜੋ ਕਿ ਇੱਕ ਸਪੇਰਨ ਹੈ, ਠੀਕ ਹੈ। ਕਰਮਚੰਦ, ਜੋ ਉਸ ਡਿਸਪੈਂਸਰੀ ਦਾ ਕੰਪਾਊਂਡਰ ਹੈ, ਇੱਕ ਰਿਸ਼ਵਤਖੋਰ ਵੀ ਹੈ ਅਤੇ ਚਰਿੱਤਰਹੀਣ ਵੀ ਹੈ। ਡੋਲੀ, ਜੋ ਕਿ ਸ਼ਹਿਰੀ ਡਾਕਟਰ ਦੀ ਬਾਅਦ 'ਚੋਂ ਵਾਈਫ ਬਣਦੀ ਹੈਗੀ ਆ, ਅਮੀਰ ਬਾਪ ਦੀ ਬੇਟੀ ਹੈ। ਬੂਟਾ ਹਸਪੀਟਲ ਵਿੱਚ ਐਜ਼ ਐ ਨੌਕਰ ਦੇ ਤੌਰ 'ਤੇ ਕੰਮ ਕਰਦਾ ਹੈ ਅਤੇ ਦਾਰਾ ਜਿਹੜਾ ਇੱਕ ਸ਼ਰਾਬੀ ਮਰੀਜ਼ ਵਗੈਰਾ। ਹੋਰ ਵੀ ਦੋ ਚਾਰ ਕਰੈਕਟਰ ਆਉਂਦੇ ਨੇ, ਉਹ ਆਪਾਂ ਵੇਖਾਂਗੇ, ਬਟ ਮੇਨ ਇਹਨਾਂ ਕਰੈਕਟਰ ਦੇ ਆਲੇ ਦੁਆਲੇ ਹੀ ਸਾਰਾ ਨਾਟਕ ਘੁੰਮਦਾ ਹੈ। ਬੜੇ ਪੇਸ਼ੈਂਸ ਦੇ ਨਾਲ ਇਸ ਸਾਰੇ ਨਾਟਕ ਨੂੰ ਸੁਣਿਓ। ਕਹਿੰਦਾ, ਫਾਸਲੇ ਨਾਟਕ ਪੰਜਾਬੀ ਦੇ ਪ੍ਰਸਿੱਧ ਨਾਟਕਕਾਰ ਜਤਿੰਦਰ ਬਰਾੜ ਦੀ ਰਚਨਾ ਹੈ। ਪੰਜਾਬੀ ਨਾਟਕ ਦੇ ਖੇਤਰ ਵਿੱਚ ਜਤਿੰਦਰ ਬਰਾੜ ਦਾ ਆਪਣਾ ਵਿਲੱਖਣ ਸਥਾਨ ਆ, ਕਿਉਂਕਿ ਉਹਨਾਂ ਨੇ ਫਾਸਲੇ ਨਾਟਕ ਦੀ ਰਚਨਾ 1991 ਵਿੱਚ ਕੀਤੀ ਸੀ। ਇਸ ਨਾਟਕ ਵਿੱਚ ਉਹਨਾਂ ਨੇ ਸਮਾਜ ਵਿੱਚ ਦਿਨੋਂ ਦਿਨ ਵੱਧ ਰਹੇ ਊਚ ਨੀਚ, ਜਾਤ ਪਾਤ ਤੇ ਅਮੀਰੀ ਗਰੀਬੀ ਦੇ ਫਾਸਲਿਆਂ ਨੂੰ ਬੜੇ ਹੀ ਕਲਾਤਮਕ ਢੰਗ ਨਾਲ ਪੇਸ਼ ਕੀਤਾ ਹੈ। ਨਾਟਕ ਵਿੱਚ ਸਰਕਾਰੀ ਹਸਪਤਾਲ ਵਿੱਚ ਤਾਇਨਾਤ ਇੱਕ ਨੌਜਵਾਨ ਸ਼ਹਿਰੀ ਡਾਕਟਰ ਅਤੇ ਨੂਰੀ ਨਾਂ ਦੀ ਸਪੇਰਨ ਮੁਟਿਆਰ ਦੀ ਖਾਮੋਸ਼ ਮੁਹੱਬਤ ਨੂੰ ਪੇਸ਼ ਕਰਨ ਦੇ ਨਾਲ ਨਾਲ ਸਧਾਰਨ ਅਤੇ ਗਰੀਬ ਪੇਂਡੂ ਲੋਕਾਂ ਦੀ ਸਰਕਾਰੀ ਅਦਾਰਿਆਂ ਅਤੇ ਹਸਪਤਾਲਾਂ 'ਚ ਹੁੰਦੀ ਲੁੱਟ ਖਸੁੱਟ ਦੇ ਚੁਫੇਰੇ ਵੇਲੇ ਭ੍ਰਿਸ਼ਟਾਚਾਰ ਦਾ ਤਿੱਖਾ ਵਿਅੰਗ ਕੀਤਾ ਹੈ। ਸਮੁੱਚੇ ਤੌਰ 'ਤੇ ਇਹ ਨਾਟਕ ਲੋਕਾਂ ਨੂੰ ਹਰ ਪੱਧਰ 'ਤੇ ਵਿਆਪਕ ਸਮਾਜਿਕ ਫਾਸਲਿਆਂ ਦੇ ਵਿਰੋਧ ਵਿੱਚ ਇਕੱਠੇ ਹੋਣ ਦਾ ਸੁਨੇਹਾ ਦਿੰਦਾ ਹੈ। ਇਹ ਨਾਟਕ ਐਕਚੁਅਲੀ ਵੈਸੇ 11 ਝਾਕੀਆਂ ਵਿੱਚ ਹੈ, ਬਟ I hope ਇਹ 30-40 ਮਿੰਟਾਂ 'ਚ ਤੁਹਾਡੀ ਵੀਡੀਓ ਕੰਪਲੀਟ ਹੋ ਜਾਏਗੀ।
ਨਾਟਕਾਰ ਨੇ ਆਪਣੇ ਨਾਟਕ ਨੂੰ 11 ਝਾਕੀਆਂ 'ਚ ਵੰਡਿਆ ਹੈ। ਪਹਿਲੇ ਸੀਨ ਵਿੱਚ ਸ਼ਾਮ ਦੇ ਵਕਤ ਸਰਕਾਰੀ ਡਿਸਪੈਂਸਰੀ ਦਾ ਸੀਨ ਹੁੰਦਾ ਹੈ। ਡਾਕਟਰ ਇੱਕ ਮਰੀਜ਼ ਨੂੰ ਵੇਖ ਰਿਹਾ ਹੁੰਦਾ ਹੈ। ਮਰੀਜ਼ ਕੌਣ ਸੀ? ਦਾਰਾ। ਨੇੜੇ ਹੀ ਪੇਂਡੂ ਔਰਤ ਪਾਰੋ ਤੇ ਉਸ ਦਾ ਪੁੱਤਰ ਸ਼ਿੰਦਾ ਬੈਠੇ ਹਨ। ਮਰੀਜ਼ ਡਾਕਟਰ ਨੂੰ ਦੱਸਦਾ ਕਿ ਸਵੇਰ ਦੀਆਂ ਉਲਟੀਆਂ ਆ ਰਹੀਆਂ ਹਨ, ਸਿਰ ਦਰਦ ਕਰ ਰਿਹਾ ਹੈ। ਦਾਰਾ ਦੱਸਦਾ ਕਿ ਘਰ ਪ੍ਰਾਹੁਣੇ ਆਉਣ ਕਾਰਨ ਸ਼ਰਾਬ ਪੀ ਲਈ ਸੀ। ਉਹ ਡਾਕਟਰ ਕੋਲ ਅੱਗੇ ਤੋਂ ਸ਼ਰਾਬ ਪੀਣ ਲਈ ਆਖਦਾ ਤੋਂ ਨਾ ਪੀਣ ਲਈ ਆਖਦਾ ਹੈ। ਉਹ ਡਾਕਟਰ ਨੂੰ ਦੱਸਦਾ ਹੈ ਕਿ ਉਹਨਾਂ ਕੋਲ ਬੇਟ ਦੇ ਇਲਾਕੇ 'ਚ ਥੋੜ੍ਹੀ ਬਹੁਤੀ ਜ਼ਮੀਨ ਹੈ। ਬੇਟ ਦੇ ਪਿੰਡਾਂ 'ਚ ਇਕੱਲੇ ਫਸਲ ਤਾਂ ਹੜ੍ਹ 'ਚ ਹੀ ਰੁੜ੍ਹ ਜਾਂਦੀ ਹੈ। ਉਹ ਦਰਿਆ ਕਿਨਾਰੇ ਦੀ ਦੱਬ 'ਚ ਸ਼ਰਾਬ ਕੱਢ ਕੇ ਵੇਚਣ ਬਾਰੇ ਦੱਸਦਾ ਹੈ। ਦਰਿਆ ਦਾ ਇਲਾਕਾ ਹੋਣ ਕਾਰਨ ਪੁਲਿਸ ਉਹਨਾਂ ਨੂੰ ਫੜ ਨਹੀਂ ਸਕਦੀ। ਦਾਰਾ ਕੰਪਾਊਂਡਰ ਤੋਂ ਦਵਾਈ ਲੈਂਦਾ ਹੈ, ਪਰ ਉਹ ਆਪਣੇ ਮੁੰਡੇ ਛਿੰਦੇ ਦੇ ਪਿੰਡ ਦੇ ਨਿਕਲੀ ਧੱਦਰ ਡਾਕਟਰ ਨੂੰ ਵਿਖਾਉਂਦਾ ਹੈ। ਧੱਦਰ ਹੁੰਦੀ ਜਿਹੜੀ ਸਰੀਰ ਦੇ ਉੱਤੇ ਕੁਝ ਇਸ ਤਰ੍ਹਾਂ ਸਪੋਟਸ ਵਗੈਰਾ ਜਿਹੇ ਬਣ ਜਾਂਦੇ ਹੈਗੇ ਆ। ਡਾਕਟਰ ਦੱਸਦਾ ਹੈ ਕਿ ਛਿੰਦੇ ਨੂੰ ਇਹ ਬਿਮਾਰੀ ਨਾ ਨਹਾਉਣ ਕਾਰਨ ਹੋਈ ਹੈ। ਉਹ ਮੁੰਡੇ ਨੂੰ ਗਰਮ ਪਾਣੀ ਨਾਲ ਨਹਾਉਣ ਲਈ ਆਖਦਾ ਹੈ। ਇਸ ਸਮੇਂ ਡਾਕਟਰ ਦਾਰੇ ਦੇ ਕਹਿਣ 'ਤੇ ਕੰਪਾਊਂਡਰ ਨੂੰ ਉਸ ਨੂੰ ਹੋਰ ਦਵਾਈ ਦੇਣ ਲਈ ਆਖਦਾ ਹੈ, ਕਿਉਂਕਿ ਘਰ ਮਹਿਮਾਨ ਵੀ ਉਸੇ ਵਾਂਗ ਬਿਮਾਰ ਹਨ। ਡਾਕਟਰ ਛਿੰਦੇ ਨੂੰ ਨਹਾਉਣ 'ਤੇ ਜਾਂ ਵੱਡਾ ਸੂਈ ਵਾਲਾ ਟੀਕਾ ਲਾਉਣ ਲਈ ਆਖਦਾ ਹੈ। ਛਿੰਦਾ ਭੱਜ ਜਾਂਦਾ ਹੈ ਤਾਂ ਦਾਰਾ ਤੇ ਛਿੰਦੋ ਉਸ ਨੂੰ ਫੜ ਲਿਆਉਂਦੇ ਹਨ। ਮੌਕਾ ਵੇਖ ਕੇ ਛਿੰਦਾ ਫਿਰ ਭੱਜ ਜਾਂਦਾ ਹੈ। ਡਾਕਟਰ ਛਿੰਦੇ ਨੂੰ ਪਿਆਰ ਨਾਲ ਨਹਾਉਣ ਲਈ ਮਨਾਉਣ ਵਾਸਤੇ ਆਖਦਾ ਹੈ। ਡਾਕਟਰ ਪਾਰੋ ਨੂੰ ਛਿੰਦੇ ਲਈ ਨਹਾਉਣ ਮਗਰੋਂ ਮਲ੍ਹਮ ਲਾਉਣ ਲਈ ਵਾਸਤੇ ਦਿੰਦਾ ਹੈ। ਡਾਕਟਰ ਤੇ ਕੰਪਾਊਂਡਰ ਕਰਮਚੰਦ 5:30 ਵਜੇ ਡਿਸਪੈਂਸਰੀ ਬੰਦ ਕਰਕੇ ਜਾਣ ਲੱਗਦੇ ਹਨ ਤਾਂ ਪਿੰਡ ਦੇ ਲੋਕ ਨਾਮੋ ਦੇ ਪਤੀ ਜੀਤੋ ਨੂੰ ਲੈ ਕੇ ਆਉਂਦੇ ਹਨ, ਜਿਸ ਨੂੰ ਸੱਪ ਲੜ ਗਿਆ ਹੁੰਦਾ ਹੈ। ਇੱਥੇ ਹੁਣ ਐਂਟਰੀ ਹੁੰਦੀ ਹੈ ਉਹਦੀ, ਨੂਰੀ ਦੀ। ਡਾਕਟਰ ਸਾਰਿਆਂ ਨੂੰ ਹੌਸਲਾ ਕਰਨ ਲਈ ਆਖਦਾ ਹੈ। ਕਰਮਚੰਦ ਲੇਟ ਹੋਣ ਕਾਰਨ ਦੁਖੀ ਹੁੰਦਾ ਹੈ। ਡਾਕਟਰ ਕਰਮਚੰਦ ਨੂੰ ਦਵਾਈ ਲਿਆਉਣ ਲਈ ਆਖਦਾ ਹੈ ਤਾਂ ਉਹ ਚਾਬੀ ਨਾ ਲੱਭਣ ਦੀ ਬਹਾਨਾ ਬਣਾਉਂਦਾ ਹੈ। ਅਜਿਹੀ ਸਥਿਤੀ ਵਿੱਚ ਸੰਤੇ ਨੂੰ ਪਤਾ ਹੁੰਦਾ ਹੈ ਕਿ ਉਹ ਪੈਸੇ ਮੰਗ ਰਿਹਾ ਹੈ। ਉਹ ਰਿਸ਼ਵਤ ਦੇ ਕੇ ਡਾਕਟਰ ਕੋਲ ਦਵਾਈ ਲੈਂਦਾ ਹੈ। ਦਾਰਾ ਡਾਕਟਰ ਕੋਲੋਂ ਚੰਗੀ ਦਵਾਈ ਬਾਰੇ ਪੁੱਛਦਾ ਹੈ ਤੇ ਡਾਕਟਰ ਪਿੰਡਾਂ 'ਚ ਇਸ ਦੇ ਪ੍ਰਬੰਧ ਨਾ ਹੋਣ ਬਾਰੇ ਦੱਸਦਾ ਹੈ। ਦਾਰਾ ਡਾਕਟਰ ਨੂੰ ਕਰਮਚੰਦ ਦੇ ਡੰਗ ਬਾਰੇ ਦੱਸਦਾ ਹੈ ਕਿ ਉਸਨੇ ਮੇਰੇ ਕੋਲ ਰਿਸ਼ਵਤ ਲੈ ਕੇ ਦਵਾਈ ਦਿੱਤੀ ਹੈ, ਕਿ ਯਾਨੀ ਕਿ ਭਾਵੇਂ ਸਰਕਾਰੀ ਹੋਸਪਿਟਲ 'ਚ ਦਵਾਈਆਂ ਆਉਂਦੀਆਂ ਨੇ, ਪਰ ਉੱਥੋਂ ਦੇ ਕੰਮ ਕਰਨ ਵਾਲੇ ਫਿਰ ਲੋਕਾਂ ਕੋਲੋਂ ਕਿਵੇਂ ਰਿਸ਼ਵਤ ਲੈਂਦੇ ਨੇ, ਇਹ ਵੀ ਉਜਾਗਰ ਕੀਤਾ ਹੈ। ਇਸ ਉਪਰੰਤ ਬੂਟਾ ਮਹਿਰਾ ਡਾਕਟਰ ਲਈ ਚਾਹ ਲੈ ਕੇ ਆਉਂਦਾ। ਅਚਾਨਕ ਡਾਕਟਰ ਦਾਰੇ ਤੇ ਸੰਤੇ ਨੂੰ ਮਰੀਜ਼ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਲਿਜਾਣ ਲਈ ਆਖਦਾ ਹੈ। ਦਾਰਾ ਡਾਕਟਰ ਨੂੰ ਜੋਗਣ ਨੂਰੀ ਲਿਆਉਣ ਬਾਰੇ ਦੱਸਦਾ ਹੈ, ਜੋ ਸੱਪ ਦੇ ਡੰਗੇ ਦਾ ਇਲਾਜ ਕਰਦੀ ਸੀ। ਨੂਰੀ ਡਾਕਟਰ ਨੂੰ ਦੱਸਦੀ ਹੈ ਕਿ ਉਸ ਦਾ ਬਾਪੂ ਸਪੇਰਾ ਸੀ, ਜੋ ਸੱਪ ਦੇ ਡੱਸੇ ਦਾ ਸ਼ਰਤੀਆ ਇਲਾਜ ਕਰਦਾ ਸੀ, ਪਰ ਉਸ ਦੀ ਮੌਤ ਮਗਰੋਂ ਇਹ ਕੰਮ ਉਹਨਾਂ ਸੰਭਾਲ ਲਿਆ ਸੀ। ਡਾਕਟਰ ਦੇ ਪੁੱਛਣ 'ਤੇ ਨੂਰੀ ਦੱਸਦੀ ਹੈ ਕਿ ਉਸ ਦਾ ਕੋਈ ਭਰਾ ਨਹੀਂ, ਉਸ ਦੀ ਮਾਂ ਉਸ ਦੇ ਬਚਪਨ 'ਚ ਹੀ ਮਰ ਗਈ ਸੀ। ਇੰਜ ਹੁਣ ਉਹ ਘਰ 'ਚ ਇਕੱਲੀ ਰਹਿੰਦੀ ਹੈ। ਨੂਰੀ ਸਾਰਿਆਂ ਦੇ ਸਾਹਮਣੇ ਮਰੀਜ਼ ਦੇ ਜ਼ਖਮ 'ਚੋਂ ਮੂੰਹ ਨਾਲ ਜ਼ਹਿਰ ਚੂਸਦੀ ਹੈ ਤੇ ਉਗਲਦੀ ਹੈ। ਇਸ ਸਮੇਂ ਡਾਕਟਰ, ਕਰਮਚੰਦ, ਦਾਰਾ, ਸੰਤਾ ਤੇ ਬੂਟਾ ਸਾਰੇ ਹੈਰਾਨ ਹੁੰਦੇ ਹਨ। ਸਾਰੇ ਨੂਰੀ ਦੀ ਹਿੰਮਤ ਦੀ ਪ੍ਰਸ਼ੰਸਾ ਕਰਦੇ ਹਨ।
ਡਾਕਟਰ ਮਰੀਜ਼ ਦੀ ਨਬਜ਼ ਵੇਖ ਕੇ ਆਖਦਾ ਕਿ ਹੁਣ ਉਹ ਬਚ ਜਾਵੇਗਾ। ਸਾਰੇ ਨੂਰੀ ਦਾ ਧੰਨਵਾਦ ਕਰਦੇ ਹਨ। ਨਾਮੋ ਨੂਰੀ ਨੂੰ ਵਾਲੀਆਂ ਤੇ ਚੁੰਨੀ ਦੇਣ ਦਾ ਯਤਨ ਕਰਦੀ ਹੈ, ਪਰ ਨੂਰੀ ਕੁਝ ਵੀ ਲੈਣ ਤੋਂ ਇਨਕਾਰ ਕਰਦੀ ਹੈ। ਉਹ ਇਸ ਨੂੰ ਆਪਣੇ ਪੇਸ਼ੇ ਦਾ ਅਸੂਲ ਦੱਸਦੀ ਹੈ। ਦਾਰਾ ਕਰਮਚੰਦ ਰਿਸ਼ਵਤ ਲੈਣ ਤੇ ਨੂਰੀ ਵੱਲੋਂ ਮਿਹਨਤ ਦੇ ਵੀ ਪੈਸੇ ਨਾ ਲੈਣ ਦੀ ਗੱਲ ਕਰਦਾ ਹੈ। ਡਾਕਟਰ ਦੇ ਕਹਿਣ ਤੇ ਪਿੰਡ ਵਾਲੇ ਜੀਤੇ ਨੂੰ ਬਾਹਰ ਖੁੱਲ੍ਹੀ ਹਵਾ 'ਚ ਲੈ ਜਾਣਾ ਚਾਹੀਦਾ ਹੈ। ਇੱਥੋਂ ਹੀ ਇਹ ਚੀਜ਼ਾਂ ਤੋਂ ਵੇਖ ਕੇ ਹੀ ਡਾਕਟਰ ਉਸ ਤੋਂ ਬਹੁਤ ਜ਼ਿਆਦਾ ਮੋਹਿਤ ਹੋ ਜਾਂਦਾ, ਅਟਰੈਕਟ ਹੋ ਜਾਂਦਾ ਹੈ ਕਿ ਆਪਣੀ ਨਾ ਜਾਨ ਦੀ ਨਾ ਪਰਵਾਹ ਕਰਦੇ ਹੋਏ ਵੀ ਉਸਨੇ ਜ਼ਹਿਰ ਚੂਸਿਆ ਔਰ ਇਸ ਦੇ ਬਾਵਜੂਦ ਵੀ ਉਹਨੇ ਜੋ ਸੋਨੇ ਦੀਆਂ ਵਾਲੀਆਂ ਲਾਹ ਕੇ ਦੇ ਰਹੀ ਸੀ, ਉਹਨੇ ਕੋਈ ਲਾਲਚ ਨਹੀਂ ਕੀਤਾ, ਕੋਈ ਪੈਸੇ ਨਹੀਂ ਲਏ। ਠੀਕ ਹੈ, ਜਸਟ ਇਹ ਕਿਹਾ ਕਿ ਇੰਨੀ ਉੱਚੀ ਸੁੱਚੇ ਕਰੈਕਟਰ ਦੀ ਲੜਕੀ ਵਗੈਰਾ ਤੇ ਇੰਨੀ ਬਹਾਦਰ, ਤੋਂ ਇਹ ਚੀਜ਼ਾਂ ਨੂੰ ਵੇਖ ਕੇ ਉਹ ਬਹੁਤ ਜ਼ਿਆਦਾ ਮੋਹਿਤ ਹੋ ਜਾਂਦਾ ਉਸ 'ਤੇ। ਡਾਕਟਰ ਤੇ ਨੂਰੀ ਕਮਰੇ 'ਚ ਇਕੱਲੇ ਰਹਿ ਜਾਂਦੇ ਹਨ। ਡਾਕਟਰ ਤੇ ਨੂਰੀ ਦੋਵੇਂ ਇੱਕ ਦੂਜੇ ਨੂੰ ਪਿਆਰ ਨਾਲ ਵੇਖਦਿਆਂ ਗੱਲਾਂ ਕਰਦੇ ਹਨ। ਨੂਰੀ ਦੱਸਦੀ ਹੈ ਕਿ ਉਸ ਦਾ ਕੋਈ ਘਰ ਘਾਟ ਨਹੀਂ, ਇਸ ਲਈ ਉਹ ਇਕੱਲੀ ਘੁੰਮਦੀ ਰਹਿੰਦੀ ਹੈ। ਉਹ ਦੱਸਦੀ ਹੈ ਕਿ ਉਹ ਛੋਟੀ ਹੁੰਦੀ ਬਾਪੂ ਨਾਲ ਸੱਪ ਫੜਨ ਜਾਂਦੀ ਹੁੰਦੀ ਸੀ। ਇਸ ਸਮੇਂ ਬੂਟਾ ਡਾਕਟਰ ਸਾਹਿਬ ਨੂੰ ਆਖਦਾ ਹੈ ਕਿ ਉਸਨੇ ਰਸੋਈ ਨੇੜੇ ਪਈਆਂ ਲੱਕੜਾਂ 'ਚ ਸੱਪ ਵੜਦਾ ਵੇਖਿਆ ਸੀ, ਸੋ ਨੂਰੀ ਤੋਂ ਉਹ ਸੱਪ ਫੜਾਉਣ ਦੀ ਗੱਲ ਕਰਦਾ ਹੈ। ਨੂਰੀ ਪਿਤਾ ਪੁਰਖੀ ਕਿੱਤੇ ਤੇ ਉਸਦੇ ਅਸੂਲਾਂ ਬਾਰੇ ਦੱਸਦੀ ਹੈ। ਇਸ ਸਮੇਂ ਉਹ ਸੱਪ ਫੜਨ ਲਈ ਪੈਸੇ ਦੀ ਗੱਲ ਕਰਦੀ ਹੈ ਕਿ ਜਾਨ ਬਚਾਉਣਾ ਮੇਰਾ ਧਰਮ ਹੈ, ਬਟ ਜੇਕਰ ਅਸੀਂ ਸੱਪ ਫੜਦੇ ਹਾਂ ਤਾਂ ਉਹਦੇ ਅਸੀਂ ਪੈਸੇ ਲੈਂਦੇ ਹੈਗੇ ਹਾਂ। ਉਹ ਆਪਣੀ ਮੁੰਦਰੀ ਵਿਚਲੇ ਨਗ ਬਾਰੇ ਦੱਸਦੀ ਹੈ ਕਿ ਇਹ ਨਗ ਕਿੱਤੇ ਦੇ ਅਸੂਲਾਂ ਦੀ ਯਾਦ ਦਿਵਾਉਂਦਾ ਰਹਿੰਦਾ ਹੈ। ਡਾਕਟਰ ਬੂਟੇ ਨੂੰ ਦੱਸਦਾ ਹੈ ਕਿ ਅੱਜ ਡਾਕਟਰਾਂ ਦੇ ਅਸੂਲ ਨੇ ਨਹੀਂ ਰਹੇ। ਡਾਕਟਰ ਬੂਟੇ ਨੂੰ ਨੂਰੀ ਦੇ ਰਹਿਣ ਲਈ ਡਿਸਪੈਂਸਰੀ ਨੇੜੇ ਵਾਲਾ ਕਮਰਾ ਖੋਲ੍ਹਣ ਲਈ ਆਖਦਾ ਹੈ ਕਿ ਉਸਨੂੰ ਇਹ ਚੀਜ਼ ਬੜੀ ਹੁੰਦੀ ਹੈ ਕਿ ਇੱਕ ਆਮ ਲੜਕੀ ਜਿਹੜੀ ਹੈਗੀ ਹੈ ਨਾ, ਉਹ ਕਿਸ ਤਰ੍ਹਾਂ ਇੱਕ ਨਿਰਸਵਾਰਥ ਹੋ ਕੇ ਕੰਮ ਕਰਦੀ ਹੈਗੀ ਆ, ਆਪਣੇ ਅਸੂਲਾਂ 'ਤੇ ਪੂਰੀ ਰਹਿੰਦੀ ਆ। ਪਰ ਡਾਕਟਰ ਜਿਹੜੇ ਇੰਨੀਆਂ ਇੰਨੀਆਂ ਕਸਮਾਂ ਵਾਅਦੇ ਖਾਂਦੇ ਕਿ ਅਸੀਂ ਡਾਕਟਰ ਬਣ ਕੇ ਇਮਾਨਦਾਰੀ ਨਾਲ ਕੰਮ ਕਰਾਂਗੇ, ਤੂੰ ਲੋਕਾਂ ਦੀ ਕਿੱਦਾਂ ਲੁੱਟ ਖਸੁੱਟ ਵਗੈਰਾ ਕਰਦੀ ਹੈ। ਡਾਕਟਰ ਨੂਰੀ ਨੂੰ ਦੱਸਦਾ ਕਿ ਮੰਡ ਦੇ ਇਲਾਕੇ 'ਚ ਸੱਪਾਂ ਦੀ ਵੱਡੀ ਸਮੱਸਿਆ ਹੈ, ਇਸ ਲਈ ਉਹ ਨੂਰੀ ਨੂੰ ਇੱਥੇ ਹੀ ਰਹਿ ਕੇ ਕੰਮ ਕਰਨ ਲਈ ਆਖਦਾ ਹੈ। ਉਹ ਨੂਰੀ ਨੂੰ ਬੱਚਿਆਂ ਦੇ ਸਕੂਲ ਕੋਲੋਂ ਸੱਪ ਫੜਨ ਲਈ ਆਖਦਾ ਹੈ। ਡਾਕਟਰ ਦੇ ਜਾਣ 'ਤੇ ਕਰਮਚੰਦ ਨੂਰੀ ਨੂੰ ਮੂਰਖ ਆਖਦਾ ਹੈ ਜੋ ਇਲਾਜ ਦੇ ਪੈਸੇ ਨਹੀਂ ਲੈਂਦੀ। ਉਹ ਨਾਮੋ ਤੋਂ ਲਈਆਂ ਵਾਲੀਆਂ ਵਿਖਾਉਂਦਾ ਹੈ। ਨੂਰੀ ਇਸ ਨੂੰ ਪਾਪ ਆਖਦੀ ਹੈ। ਕਰਮਚੰਦ ਨੂਰੀ ਨੂੰ ਸਲਾਹ ਦਿੰਦਾ ਹੈ ਕਿ ਹੁਣ ਉਹ ਦੋਵੇਂ ਰਲ ਕੇ ਵੱਡੀ ਕਮਾਈ ਕਰਨਗੇ। ਉਹ ਕੋਈ ਗੱਲ ਡਾਕਟਰ ਨਾਲ ਨਾ ਕਰਨ ਲਈ ਆਖਦਾ ਹੈ। ਉਹ ਸਕੂਲ ਨੇੜਿਓਂ ਸੱਪ ਫੜਨ ਨਾਲੋਂ ਸੱਪ ਲੜੇ ਬੱਚੇ ਦਾ ਇਲਾਜ ਲਈ ਵਧੇਰੇ ਰੁਪਏ ਲੈਣ ਦੀ ਗੱਲ ਕਰਦਾ ਹੈ। ਉਹ ਨੂਰੀ ਨਾਲ ਗੱਲਾਂ ਬਾਤਾਂ 'ਚ ਨੇੜਤਾ ਵਧਾਉਣ ਦੀ ਗੱਲ ਕਰਦਾ ਹੈ, ਪਰ ਨੂਰੀ ਉਸ ਤੋਂ ਬਾਤ ਛੁਡਾ ਲੈਂਦੀ ਹੈ। ਕਰਮਚੰਦ ਉਸ ਨੂੰ ਧਮਕੀਆਂ ਦਿੰਦਾ ਹੈ ਤੇ ਉਹ ਉਸ ਦੀ ਪਰਵਾਹ ਨਹੀਂ ਕਰਦੀ ਤੇ ਬਾਹਰ ਚਲੀ ਜਾਂਦੀ ਹੈ। ਹੁਣ ਦੂਜਾ ਦ੍ਰਿਸ਼ ਆ ਜਾਂਦਾ ਹੈਗਾ ਵਾ।
ਦੂਜੇ ਦ੍ਰਿਸ਼ ਵਿੱਚ ਡਾਕਟਰ ਘਰ ਦੇ ਬਾਹਰ ਬੈਠਾ ਕਿਤਾਬ ਪੜ੍ਹ ਰਿਹਾ ਹੈ। ਨੂਰੀ ਡਾਕਟਰ ਲਈ ਜੰਗਲੀ ਫੁੱਲ ਲੈ ਕੇ ਆਉਂਦੀ ਹੈ। ਡਾਕਟਰ ਫੁੱਲ ਦੀ ਖੁਸ਼ਬੂ ਦੀ ਪ੍ਰਸ਼ੰਸਾ ਕਰਦਾ ਹੈ। ਨੂਰੀ ਡਾਕਟਰ ਨੂੰ ਸੱਪ ਦੀ ਕੁੰਜ ਵੀ ਦਿੰਦੀ ਹੈ। ਡਾਕਟਰ ਬੂਟੇ ਨੂੰ ਫੁੱਲ ਤੇ ਕੁੰਜ ਅੰਦਰ ਸੰਭਾਲ ਕੇ ਰੱਖਣ ਲਈ ਆਖਦਾ ਹੈ। ਡਾਕਟਰ ਨੂਰੀ ਨੂੰ ਦੱਸਦਾ ਕਿ ਉਹ ਕਮਰੇ ਅੰਦਰ ਸੌਂਦਾ ਹੈ। ਨੂਰੀ ਉਸ ਨੂੰ ਛੱਤ ਉੱਪਰ ਸੌਣ ਤੇ ਰਾਤੀਂ ਚੰਨ, ਤਾਰੇ ਤੇ ਬੱਦਲ ਵੇਖਣ ਲਈ ਆਖਦੀ ਹੈ, ਕਿਉਂਕਿ ਉਹ ਪਿੰਡ ਵਿੱਚ ਰਹੀ ਆ, ਨੇਚਰ ਨਾਲ ਟੱਚ ਰਹਿੰਦੀ ਹੈਗੀ ਆ, ਹੈ ਨਾ, ਤੇ ਹਰੇਕ ਚੀਜ਼ ਨੂੰ ਕਹਿੰਦੀ ਹੈ ਕਿ ਤੂੰ ਇਸ ਚੀਜ਼ ਨੂੰ ਇੰਜੋਏ ਕਰ। ਪਰ ਉਹ ਜਿਹੜਾ ਡਾਕਟਰ ਹਮੇਸ਼ਾ ਹੀ ਕਮਰੇ ਵਿੱਚ ਸ਼ਹਿਰੀ ਟਾਈਪ ਦਾ ਲਾਈਫ ਰਹੇ ਸੀ, ਹੁਣ ਉਸ ਦੀਆਂ ਗੱਲਾਂ ਤੋਂ ਉਹ ਬਾਰ-ਬਾਰ ਬਹੁਤ ਜ਼ਿਆਦਾ ਪ੍ਰਭਾਵਿਤ ਹੋਣਾ ਸ਼ੁਰੂ ਹੋ ਜਾਂਦਾ ਹੈਗਾ ਵਾ। ਨੂਰੀ ਡਾਕਟਰ ਨੂੰ ਛੱਤ ਤੋਂ ਕੁਦਰਤੀ ਨਜ਼ਾਰੇ ਵੇਖਣ ਮਾਣਨ ਲਈ ਆਖਦੀ ਹੈ। ਨੂਰੀ ਡਾਕਟਰ ਨੂੰ ਛੱਤ ਉੱਪਰ ਲੈ ਜਾਂਦੀ ਹੈ। ਨੂਰੀ ਡਾਕਟਰ ਨੂੰ ਦਰਿਆ ਦਾ ਨਜ਼ਾਰਾ ਵੇਖਣ ਤੇ ਸਿੱਲੀ ਸਿੱਲੀ ਠੰਡੀ ਠੰਡੀ ਹਵਾ ਦਾ ਆਨੰਦ ਮਾਣਨ ਲਈ ਆਖਦੀ ਹੈ। ਨੂਰੀ ਡਾਕਟਰ ਨੂੰ ਸਵੇਰੇ ਸਮੇਂ ਦਰਿਆ 'ਤੇ ਜਾਣ ਤੇ ਉਸ ਦੇ ਗੀਤ ਸੁਣਨ ਲਈ ਆਖਦੀ ਹੈ। ਡਾਕਟਰ ਦੱਸਦਾ ਹੈ ਕਿ ਸ਼ਹਿਰੀਆਂ ਨੇ ਤਾਂ ਆਪਣਾ ਅਸਮਾਨ ਹੀ ਗਵਾ ਲਿਆ। ਨੂਰੀ ਉਸ ਨੂੰ ਸਪਤਰਿਸ਼ੀ, ਧਰੂ ਤਾਰਾ ਤੇ ਚੰਦਾ ਮਾਮਾ ਵਿਖਾਉਂਦੀ ਹੈ। ਡਾਕਟਰ ਨੂਰੀ ਨਾਲ ਪਿਆਰ ਭਰੀਆਂ ਸੰਕੇਤਕ ਗੱਲਾਂ ਕਰਦਾ ਹੈ। ਨੂਰੀ ਜਾਂਦੀ ਹੈ ਤਾਂ ਡਾਕਟਰ ਸੋਚਦਾ ਕਿ ਸ਼ਹਿਰੀਆਂ ਨੇ ਅਸਮਾਨ ਗਵਾ ਲਿਆ ਹੈ, ਜਿਨ੍ਹਾਂ ਕੋਲ ਅਸਮਾਨ ਹੈ ਉਹਨਾਂ ਵਿਚਾਰਿਆਂ ਕੋਲ ਛੱਤ ਜਾਂ ਚੁਬਾਰੇ ਨਹੀਂ ਹਨ। ਨਾਟਕ ਦੇ ਤੀਜੇ ਦ੍ਰਿਸ਼ 'ਚ ਇੱਕ ਬੇਹੱਦ ਸੁੰਦਰ ਝੁੱਗੀ ਬਣੀ ਹੋਈ ਹੈ। ਝੁੱਗੀ ਕੋਲ ਨੂਰੀ ਮਸਤੀ 'ਚ ਮਿੱਟੀ ਦਾ ਇੱਕ ਬੁੱਤ ਬਣਾ ਰਹੀ ਹੈ। ਇਸ ਸਮੇਂ ਸ਼ਿੰਦਾ ਤੇ ਇੱਕ ਹੋਰ ਲੜਕੀ ਨੂਰੀ ਨੂੰ ਨੱਚਣਾ ਸਿਖਾਉਣ ਲਈ ਆਖਦੇ ਹਨ। ਨੂਰੀ ਆਪ ਨੱਚਦੀ ਹੋਈ ਉਸ ਨੂੰ ਨੱਚਣਾ ਸਿਖਾਉਂਦੀ ਹੈ। ਇਸ ਸਮੇਂ ਡਾਕਟਰ ਆ ਕੇ ਉਸ ਦੀ ਪ੍ਰਸ਼ੰਸਾ ਕਰਦਾ ਹੈ। ਡਾਕਟਰ ਨੂਰੀ ਨੂੰ ਸੈਰ ਕਰਨ ਉਸ ਨਾਲ ਜਾਣ ਲਈ ਆਖਦਾ ਹੈ। ਡਾਕਟਰ ਨੂਰੀ ਦੀ ਝੁੱਗੀ ਦੀ ਸੁੰਦਰਤਾ ਦੀ ਵੀ ਪ੍ਰਸ਼ੰਸਾ ਕਰਦਾ ਹੈ। ਜੇ ਤੁਸੀਂ ਕਦੇ ਝੁੱਗੀਆਂ ਝੌਂਪੜੀਆਂ ਵੇਖੀਆਂ ਹੋਣਗੀਆਂ ਤਾਂ ਜਾਂ ਗੁੱਜਰਾਂ ਦੀਆਂ ਵੇਖੀਆਂ ਹੋਣਗੀਆਂ ਤਾਂ ਤੁਸੀਂ ਵੇਖਿਆ ਹੋਏਗਾ, ਉਹ ਬੜੀਆਂ ਸਾਫ਼ ਸੁਥਰੀਆਂ ਅੰਦਰੋਂ ਰੱਖਦੇ ਤੇ ਡੈਕੋਰੇਟ ਕਰ ਦਿੰਦੇ ਉਹ ਪੋਚੇ ਵਗੈਰਾ ਦੇ ਨਾਲ, ਠੀਕ ਆ, ਕਲੀ ਦੇ ਨਾਲ ਇਸ ਤਰ੍ਹਾਂ ਡੈਕੋਰੇਟ ਕਰਕੇ ਰੱਖਦੇ ਆ। ਡਾਕਟਰ ਨੂਰੀ ਨੂੰ ਸੈਰ ਕਰਨ ਨਾਲ ਉਸ ਲਈ ਆਖਦਾ ਤੇ ਡਾਕਟਰ ਨੂਰੀ ਦੀ ਝੁੱਗੀ ਦੀ ਸੁੰਦਰਤਾ ਦੀ ਪ੍ਰਸ਼ੰਸਾ ਕਰਦਾ ਹੈ। ਨੂਰੀ ਡਾਕਟਰ ਨੂੰ ਕਾਠੇ ਬੇਰ ਖਵਾਉਂਦੀ ਹੈ। ਡਾਕਟਰ ਨੂਰੀ ਦੇ ਕਹੇ ਅਨੁਸਾਰ ਬੂਟ ਜਰਾਬਾਂ ਲਾਹ ਦਿੰਦਾ ਹੈ ਤੇ ਨੂਰੀ ਡਾਕਟਰ ਨੂੰ ਰਸ ਭਰੀਆਂ ਪੀਲਾਂ ਤੇ ਖੁੰਬਾਂ ਦੀ ਸਬਜ਼ੀ ਖਵਾਉਣ ਲਈ ਆਖਦੀ ਹੈ। ਪੀਲਾਂ ਤੁਸੀਂ ਵੇਖੀਆਂ ਹੋਣੀਆਂ, ਗੋਲ ਗੋਲ ਜਿਹੜੀਆਂ ਹੁੰਦੀਆਂ, ਇੱਕ ਬੂਟੀ ਜਿਹੀ ਹੁੰਦੀ ਉਹ 'ਚ ਰੈੱਡ ਬਲੈਕ ਵਗੈਰਾ, ਪੀਲੂ ਵਗੈਰਾ ਜੇ ਪੀਲਾਂ ਵੀ ਕਹਿ ਦਿੰਦੇ ਆ। ਉਹਦੀ ਪੁਰਾਣੇ ਟਾਈਮ 'ਚ ਲੋਕ ਸਬਜ਼ੀਆਂ ਬਣਾਉਂਦੇ ਹੁੰਦੇ ਸੀ ਤੇ ਖੁੰਬਾਂ ਦਾ ਤੁਹਾਨੂੰ ਪਤਾ ਹੀ ਆ, ਜਿਹਨੂੰ ਮਸ਼ਰੂਮ ਕਹਿੰਦੇ ਆ। ਦੋਵੇਂ ਦਰਿਆ 'ਤੇ ਸੈਰ ਕਰਨ ਜਾਂਦੇ ਹਨ। ਨੂਰੀ ਡਾਕਟਰ ਨੂੰ ਰੇਤ ਦਾ ਘਰ ਬਣਾ ਕੇ ਵਿਖਾਉਂਦੀ ਹੈ। ਅਚਾਨਕ ਮੀਂਹ ਆਉਂਦਾ ਤੇ ਡਾਕਟਰ ਝੁੱਗੀ 'ਚ ਵੜ ਜਾਂਦਾ ਹੈ, ਪਰ ਨੂਰੀ ਬਾਹਰ ਨੱਚਦੀ ਹੋਈ ਬਰਸਾਤ ਦਾ ਆਨੰਦ ਮਾਣਦੀ ਹੈ। ਮੀਂਹ ਹਟਦਾ ਤੇ ਨੂਰੀ ਡਾਕਟਰ ਨੂੰ ਬੇਰ ਖਾਣ ਲਈ ਦਿੰਦੀ ਹੈ। ਨੂਰੀ ਡਾਕਟਰ ਨੂੰ ਦੱਸਦੀ ਹੈ ਕਿ ਉਹਨਾਂ ਦੇ ਕਬੀਲੇ 'ਚ ਕੁੜੀਆਂ ਬੋਲੀ ਲਾ ਕੇ ਵੇਚਣ ਦਾ ਰਿਵਾਜ ਹੈ, ਪਰ ਉਸਦੇ ਬਾਪ ਨੂੰ ਇਸ ਤੋਂ ਨਫ਼ਰਤ ਸੀ। ਇਸ ਕਾਰਨ ਕਬੀਲੇ ਵਾਲਿਆਂ ਨੇ ਉਸ ਨੂੰ ਕਬੀਲੇ 'ਚੋਂ ਬਾਹਰ ਕੱਢ ਦਿੱਤਾ।
ਡਾਕਟਰ ਦੱਸਦਾ ਹੈ ਕਿ ਸਾਡੇ ਕਿ ਵੱਡੇ ਲੋਕ ਹੁਣ ਤਾਂ ਮੁੰਡਾ ਵੇਚਦੇ ਹਨ, ਕੁੜੀਆਂ ਵਾਲਿਆਂ ਨੂੰ ਸਾਰੀ ਉਮਰ ਇਸ ਦੀ ਕੀਮਤ ਤਾਰਨੀ ਪੈਂਦੀ ਹੈ। ਜੇਕਰ ਕੀਮਤ ਨਾ ਤਾਰੀ ਜਾਵੇ ਤਾਂ ਕੁੜੀ ਨੂੰ ਸਾੜ ਵੀ ਦਿੱਤਾ ਜਾਂਦਾ ਹੈ। ਨੂਰੀ ਦੇ ਪੁੱਛਣ 'ਤੇ ਡਾਕਟਰ ਦੱਸਦਾ ਹੈ ਕਿ ਉਹ ਨਹੀਂ ਵਿਕੇਗਾ, ਪਰ ਵਿਚਾਰਾ ਵਿਕ ਜਾਂਦਾ ਹੈਗਾ ਆ। ਡਾਕਟਰ ਨੂਰੀ ਦੇ ਸਿਰ 'ਤੇ ਹੱਥ ਰੱਖ ਕੇ ਸਹੁੰ ਖਾਂਦਾ ਹੈ। ਡਾਕਟਰ ਨੂਰੀ ਨੂੰ ਆਪਣੇ ਦਿਲ ਵਿੱਚ ਥਾਂ ਦੇਣ ਦੀ ਗੱਲ ਕਰਦਾ ਹੈ। ਦੋਵੇਂ ਇਕੱਠੇ ਸੁੰਦਰ ਝੁੱਗੀ 'ਚ ਰਹਿਣ ਦੀ ਗੱਲ ਕਰਦੇ ਹਨ। ਨੂਰੀ ਇਕੱਠੇ ਰਹਿ ਕੇ ਆਪੋ ਆਪਣੇ ਤਰੀਕੇ ਨਾਲ ਬਿਮਾਰਾਂ ਦਾ ਮੁਫਤ ਇਲਾਜ ਕਰਨ ਦੀ ਗੱਲ ਕਰਦਾ ਹੈ। ਹੁਣ ਚੌਥਾ ਸੀਨ ਆਉਂਦਾ ਹੈਗਾ। ਚੌਥੇ ਸੀਨ ਵਿੱਚ ਡਾਕਟਰ ਆਪਣੇ ਮਾਤਾ ਪਿਤਾ ਕੋਲ ਕਿਤਾਬ ਪੜ੍ਹ ਰਿਹਾ ਹੈ। ਡਾਕਟਰ ਦੇ ਮਾਤਾ ਪਿਤਾ ਉਸ ਲਈ ਕਿਸੇ ਅਮੀਰ ਘਰ ਦੀ ਕੁੜੀ ਦੇ ਰਿਸ਼ਤੇ ਦੀ ਗੱਲ ਕਰਦੇ ਹਨ। ਡਾਕਟਰ ਅਜੇ ਵਿਆਹ ਨਾ ਕਰਾਉਣ ਲਈ ਆਖਦਾ ਹੈ। ਤੁਹਾਨੂੰ ਪਤਾ ਕਿਉਂ ਆਖ ਰਿਹਾ? ਕਿਉਂਕਿ ਉਹ ਨੂਰੀ ਨੂੰ ਚਾਹੁਣ ਲੱਗ ਪਿਆ ਸੀ। ਤਾਂ ਮਾਪੇ ਪਰੇਸ਼ਾਨ ਹੁੰਦੇ ਹਨ। ਬੂਟਾ ਉਹਨਾਂ ਨੂੰ ਦੱਸਦਾ ਹੈ ਕਿ ਡਾਕਟਰ ਸਾਹਿਬ ਸਵੇਰੇ ਸ਼ਾਮ ਦਰਿਆ 'ਤੇ ਸੈਰ ਕਰਨ ਜਾਂਦੇ ਹਨ। ਇਸੇ ਸਮੇਂ ਨੂਰੀ ਆਉਂਦੀ ਹੈ। ਬੂਟਾ ਉਸ ਨੂੰ ਦੱਸਦਾ ਕਿ ਇਹ ਡਾਕਟਰ ਸਾਹਿਬ ਦੇ ਮਾਤਾ ਪਿਤਾ ਹਨ। ਨੂਰੀ ਚਾਚੇ ਬੂਟੇ ਨੂੰ ਫੁੱਲ ਦਿੰਦੀ ਹੈ, ਜੋ ਬੂਟਾ ਡਾਕਟਰ ਦੇ ਮਾਤਾ ਜੀ ਨੂੰ ਦੇ ਦਿੰਦਾ ਹੈ। ਮਾਤਾ ਜੀ ਦੇ ਪੁੱਛਣ 'ਤੇ ਨੂਰੀ ਦੱਸਦੀ ਹੈ ਕਿ ਇਹ ਜੰਗਲੀ ਫੁੱਲ ਹਨ। ਮਾਤਾ ਜੀ ਨੂੰ ਬੂਟਾ ਦੱਸਦਾ ਹੈ ਕਿ ਨੂਰੀ ਸਪੇਰਨ ਹੈ ਤੇ ਬੀਨ ਵਜਾਉਂਦੀ ਹੈ। ਇਸੇ ਸਮੇਂ ਡਾਕਟਰ ਆਉਂਦਾ ਤੇ ਮਾਤਾ ਪਿਤਾ ਨੂੰ ਦੱਸਦਾ ਕਿ ਨੂਰੀ ਨੇਕ ਲੜਕੀ ਹੈ ਤੇ ਸੱਪ ਕੱਟੇ ਦਾ ਇਲਾਜ ਕਰਦੀ ਹੈ। ਡਾਕਟਰ ਨੂੰ ਬਾਹਰੋਂ ਕੋਈ ਬੁਲਾ ਲੈਂਦਾ ਹੈ। ਨੂਰੀ ਵੀ ਜਾਂਦੀ ਹੈ। ਡਾਕਟਰ ਦੀ ਮਾਤਾ ਤੇ ਉਸਦੇ ਪਿਤਾ ਨੂੰ ਦੱਸਦੀ ਹੈ ਕਿ ਇਸ ਅਤੀ ਸੁੰਦਰ ਲੜਕੀ ਨੂਰੀ ਨੇ ਹੀ ਸਿਆਪੇ ਪਾਏ ਹੋਏ ਹਨ। ਮਾਤਾ ਡਾਕਟਰ ਨੂੰ ਦੱਸਦੀ ਹੈ ਕਿ ਉਹ ਉਸਦੀ ਦੀਪੀ ਭੈਣ ਆ ਰਹੀ ਹੈ। ਉਹ ਡਾਕਟਰ ਨੂੰ ਮਹੀਨੇ ਦੀ ਛੁੱਟੀ ਲੈਣ ਤੇ ਫਿਰ ਕਿਸੇ ਨਾਲ ਤਰ੍ਹਾਂ ਸ਼ਹਿਰ ਬਦਲੀ ਕਰਵਾ ਲੈਣ ਲਈ ਆਖਦੀ ਹੋਈ ਸਾਰਾ ਸਮਾਨ ਵੀ ਨਾਲ ਲਿਜਾਣ ਲਈ ਆਖਦੀ ਹੈ। ਡਾਕਟਰ ਪਹਿਲਾਂ ਤਾਂ ਇੱਥੇ ਰਹਿਣ ਲਈ ਆਖਦਾ, ਪਰ ਫਿਰ ਮੰਨ ਜਾਂਦਾ ਹੈ। ਪੰਜਵਾਂ ਦ੍ਰਿਸ਼ ਆਉਂਦਾ ਹੈ ਹੁਣ। ਇਸ ਵਿੱਚ ਬੂਟੇ ਤੋਂ ਪਤਾ ਲੱਗਦਾ ਕਿ ਡਾਕਟਰ ਸਾਹਿਬ ਵਿਆਹ ਕਰਵਾ ਕੇ ਮੇਮ ਸਾਹਿਬ ਸਮੇਤ ਆਏ ਹਨ। ਇਸ ਸਮੇਂ ਡਾਕਟਰ ਦੀ ਪਤਨੀ ਡੋਲੀ ਆਉਂਦੀ ਹੈ ਤੇ ਬੂਟੇ ਤੇ ਕਰਮ ਚੰਦ ਨਾਲ ਕੁਝ ਗੱਲਾਂ ਕਰਦੀ ਹੈ। ਕਰਮਚੰਦ ਆਖਦਾ ਕਿ ਇਸ ਮੇਮ ਦਾ ਇੱਥੇ ਦਿਲ ਨਹੀਂ ਲੱਗਣਾ, ਕਿਉਂਕਿ ਇਸ ਡਾਕਟਰ ਨੂੰ ਵੀ ਨਾਲ ਲੈ ਜਾਣਾ ਹੈ। ਇਸ ਲਈ ਫਿਰ ਕਰਮ ਚੰਦ ਹੀ ਹਸਪਤਾਲ ਵਿੱਚ ਹੀ ਚੱਲਣੀ ਹੈ। ਇਸ ਸਮੇਂ ਨੂਰੀ ਫੁੱਲਾਂ ਵਾਲਾ ਗੁੱਛਾ ਲੈ ਕੇ ਆਉਂਦੀ ਹੈ। ਕਰਮਚੰਦ ਨੂਰੀ ਨੂੰ ਡਾਕਟਰ ਦੇ ਵਿਆਹ ਬਾਰੇ ਦੱਸਦਾ ਹੈ। ਨੂਰੀ ਨੂੰ ਤਾਂ ਪਹਿਲਾਂ ਇਹ ਗੱਲ ਦੀ ਯਕੀਨ ਨਹੀਂ ਆਉਂਦਾ, ਬਟ ਜਦੋਂ ਉਹ ਡੋਲੀ ਨੂੰ ਵੇਖਦੀ ਹੈ ਤਾਂ ਫੁੱਲ ਵੀ ਉਹ ਸੁੱਟ ਕੇ ਭੱਜ ਜਾਂਦੀ ਹੈ। ਕਰਮਚੰਦ ਤੇ ਬੂਟਾ ਗੱਲਾਂ ਕਰਦੇ ਹਨ ਕਿ ਡਾਕਟਰ ਸਾਹਿਬ ਨੇ ਅਮੀਰ ਕੁੜੀ ਨਾਲ ਵਿਆਹ ਕਰਵਾਇਆ ਹੈ। ਅਚਾਨਕ ਡਾਕਟਰ ਆਉਂਦਾ ਹੈ। ਉਸ ਨੂੰ ਨੂਰੀ ਦੇ ਆਉਣ 'ਤੇ ਫੁੱਲ ਸੁੱਟ ਜਾਣ ਬਾਰੇ ਪਤਾ ਲੱਗਦਾ ਹੈ। ਉਹ ਇਹ ਫੁੱਲ ਆਪਣੀ ਪਤਨੀ ਨੂੰ ਵਿਖਾਉਂਦਾ ਹੈ ਤੇ ਉਹਨਾਂ ਦੀ ਖੁਸ਼ਬੂ ਸੁੰਘਣ ਲਈ ਆਖਦਾ ਹੈ। ਡੋਲੀ ਉਸ ਨੂੰ ਮਹਿੰਗੇ ਵਿਦੇਸ਼ੀ ਪਰਫਿਊਮ ਵਿਖਾਉਂਦੀ ਹੈ। ਡੋਲੀ ਨੂੰ ਨਾ ਘਰ ਤੇ ਨਾ ਘਰ ਦੇ ਸਮਾਨ ਪਸੰਦ ਹੁੰਦਾ ਹੈ। ਡਾਕਟਰ ਪਤਨੀ ਨੂੰ ਸ਼ਾਮੀ ਪੈਦਲ ਦਰਿਆ 'ਤੇ ਸੈਰ ਕਰਨ ਲਈ ਆਖਦਾ ਹੈ, ਤਾਂ ਪਤਨੀ ਆਖਦੀ ਹੈ ਕਿ ਮੈਂ ਤਾਂ ਇੱਕ ਕਦਮ ਵੀ ਪੈਦਲ ਚੱਲ ਨਹੀਂ ਸਕਦੀ।
ਡੋਲੀ ਪਤਨੀ ਦੱਸਦੀ ਹੈ ਕਿ ਉਹ ਤਾਂ ਹਮੇਸ਼ਾ ਹੀ ਡਰਾਈਵਰ ਮੋਹਨ ਸਿੰਘ ਨਾਲ ਹੀ ਆਉਂਦੀ ਜਾਂਦੀ ਰਹੀ ਹੈ, ਯਾਨੀ ਕਿ ਉਹ ਉਹਨੂੰ ਗਰਾਊਂਡ ਲੈਵਲ ਨੇਚਰ ਨਾਲ ਜੋੜਨਾ ਚਾਹੁੰਦਾ ਹੈ, ਜਿਵੇਂ ਕਿ ਨੂਰੀ ਨੇ ਉਹਨੂੰ ਜੋੜਿਆ ਸੀ। ਬਟ ਉਹ ਜਿਹੜੀ ਪਤਨੀ ਆ, ਉਸ ਦੇ ਵਿੱਚ ਕੁੱਟ-ਕੁੱਟ ਕੇ ਅਮੀਰੀ, ਅਮੀਰ ਜ਼ਿਆਦਾ ਦੀ, ਜਿਵੇਂ ਕਹਿੰਦੇ ਵਿਗੜੀ ਹੋਈ ਔਲਾਦ, ਉਹ ਚੀਜ਼ਾਂ ਭਰੀਆਂ ਹੋਈਆਂ ਸੀ ਕਿ ਉਹ ਆਪਣੀ ਹੀ ਅਮੀਰੀ ਸ਼ੋਅ ਕਰੀ ਜਾ ਰਹੀ ਸੀ ਬਾਰ-ਬਾਰ। ਡਾਕਟਰ ਦੀ ਪਤਨੀ ਉਸ ਨੂੰ ਦੱਸਦੀ ਹੈ ਕਿ ਮੈਨੂੰ ਤਾਂ ਕੁਕਿੰਗ ਵੀ ਨਹੀਂ ਆਉਂਦੀ, ਉਹਨਾਂ ਘਰ ਇਹ ਸਾਰੇ ਕੰਮ ਨੌਕਰ ਕਰਦੇ ਹਨ। ਡਾਕਟਰ ਪਤਨੀ ਦੱਸਦਾ ਕਿ ਅੱਜ ਬਿਜਲੀ ਦਾ ਕੱਟ ਹੋਣ ਕਰਕੇ ਉਹ ਕੋਠੇ 'ਤੇ ਸੌਣਗੇ। ਡਾਕਟਰ ਕੁਦਰਤੀ ਸੁੰਦਰਤਾ ਦੀ ਗੱਲ ਕਰਦਾ ਹੈ ਤੇ ਡੋਲੀ ਪੰਜ ਤਾਰਾ ਹੋਟਲ ਦੀ ਸੁੰਦਰਤਾ ਬਾਰੇ ਗੱਲ ਕਰਦੀ ਹੈ। ਡੋਲੀ ਆਪਣੇ ਪਿਤਾ ਦੇ ਸੈਵਨ ਸਟਾਰ ਕਲੱਬ ਦੇ ਮੈਂਬਰ ਹੋਣ ਤੇ ਪਾਰਟੀ ਦਾ ਆਨੰਦ ਮਾਣਨ ਦੀ ਗੱਲ ਕਰਦੀ ਹੈ। ਡਾਕਟਰ ਜੋ ਫਿਰ ਕੁਦਰਤੀ ਨਜ਼ਾਰੇ ਦੀ ਗੱਲ ਕਰਦਾ ਤਾਂ ਪਤਨੀ ਆਖਦੀ ਹੈ ਕਿ ਉਸਦੇ ਮਾਮਾ ਠੀਕ ਕਹਿੰਦੇ ਸੀ, ਲੋਅਰ ਮਿਡਲ ਕਲਾਸ ਨਾਲ ਰਹਿਣਾ ਔਖਾ ਹੋ ਸਕਦਾ ਹੈ। ਇਸ 'ਤੇ ਡਾਕਟਰ ਨੂੰ ਗੁੱਸਾ ਆਉਂਦਾ ਹੈ ਤਾਂ ਉਸਦੀ ਪਤਨੀ ਸਪਸ਼ਟ ਆਖਦੀ ਹੈ ਕਿ ਮੇਰੇ ਤੇ ਰੋਅਬ ਪਾਉਣ ਦੀ ਲੋੜ ਨਹੀਂ। ਉਹ ਇੱਥੇ ਨਾ ਰਹਿਣ ਦਾ ਐਲਾਨ ਕਰਦੀ ਹੈ ਤੇ ਬਾਹਰ ਚਲੀ ਜਾਂਦੀ ਹੈ। ਹੁਣ ਛੇਵਾਂ ਦ੍ਰਿਸ਼ ਆਉਂਦਾ ਹੈ। ਛੇਵੇਂ ਦ੍ਰਿਸ਼ ਵਿੱਚ ਨੂਰੀ ਆਪਣੀ ਝੁੱਗੀ 'ਤੇ ਉਦਾਸ ਬੈਠੀ ਹੈ। ਇਸ ਸਮੇਂ ਡਾਕਟਰ ਆਉਂਦਾ ਹੈ ਤੇ ਨੂਰੀ ਨੂੰ ਠੀਕ ਦੱਸਦਿਆਂ ਹੁਣ ਇੱਥੋਂ ਹੀ ਰਹਿ ਕੇ ਲੋੜਵੰਦਾਂ ਦੀ ਸੇਵਾ ਕਰਨ ਲਈ ਆਖਦਾ ਹੈ। ਨੂਰੀ ਡਾਕਟਰ ਨੂੰ ਆਖਦੀ ਹੈ ਕਿ ਉਸਨੇ ਸਹੁੰ ਤੋੜੀ ਹੈ। ਡਾਕਟਰ ਆਪਣੇ ਸਮਾਜਿਕ ਮਜਬੂਰੀਆਂ ਦੱਸਦਾ ਹੈ। ਡਾਕਟਰ ਨੂਰੀ ਨਾਲ ਪਿਆਰ ਦਾ ਰਿਸ਼ਤਾ ਤੇ ਬੀਵੀ ਨਾਲ ਸਮਾਜਿਕ ਰਿਸ਼ਤੇ ਬਾਰੇ ਗੱਲ ਕਰਦਾ ਹੈਗਾ। ਡਾਕਟਰ ਨੂਰੀ ਨਾਲ ਹਮਦਰਦੀ ਪ੍ਰਗਟ ਕਰਦਾ ਹੈ, ਪਰ ਨੂਰੀ ਆਖਦੀ ਹੈ ਕਿ ਮੈਨੂੰ ਕਿਸੇ ਦੇ ਰਹਿਮ ਦੀ ਲੋੜ ਨਹੀਂ। ਡਾਕਟਰ ਜਾਂਦਾ ਹੈ ਤਾਂ ਕਰਮਚੰਦ ਨੂਰੀ ਨੂੰ ਆਖਦਾ ਹੈ, ਉਸਨੇ ਡਾਕਟਰ ਨਾਲ ਯਾਰੀ ਦਾ ਸਵਾਦ ਵੇਖ ਲਿਆ। ਉਹ ਆਖਦਾ ਕਿ ਜੇਕਰ ਮੇਰੇ ਨਾਲ ਕਹਾਣੀ ਪਾਉਂਦੀ ਤਾਂ ਅੱਜ ਐਸ਼ ਕਰਦੀ। ਇਸ ਤਰ੍ਹਾਂ ਕਰਮਚੰਦ ਨੂਰੀ ਨਾਲ ਕਾਫੀ ਵੱਧ ਘੱਟ ਕਰਦਾ ਹੈ। ਇਸ ਸਮੇਂ ਦਾਰਾ ਤੇ ਬੂਟਾ ਵੀ ਆਉਂਦੇ ਹਨ। ਕਰਮਚੰਦ ਉਹਨਾਂ ਨੂੰ ਆਖਦਾ ਕਿ ਮੈਂ ਨੂਰੀ ਨੂੰ ਸਮਝਾ ਰਿਹਾ ਸਾਂ ਕਿ ਤੂੰ ਦਵਾਈ ਦੇ ਪੈਸੇ ਲਿਆ ਕਰ। ਦਾਰੇ ਨੂੰ ਪਤਾ ਲੱਗਦਾ ਹੈ ਕਿ ਕਰਮਚੰਦ ਨੇ ਸ਼ਰਾਬ ਪੀਤੀ ਹੋਈ ਸੀ। ਦਾਰਾ ਤੇ ਬੂਟਾ ਗੱਲਾਂ ਕਰਦੇ ਹਨ ਕਿ ਅਜੋਕੇ ਸਮਾਜ 'ਚ ਨਿੱਕੇ ਵੱਡੇ ਸੱਪ ਲੋਕਾਂ ਨੂੰ ਡੰਗ ਰਹੇ ਹਨ। ਨਿੱਕੇ ਵੱਡੇ ਸੱਪ ਇਨਡਾਇਰੈਕਟ ਵੇ ਨਾਲ ਵੀ ਕਿਹਾ ਗਿਆ ਹੈ। ਨਿੱਕੇ ਸੱਪ ਜਿੱਦਾਂ ਜਿਹੜਾ ਕਰਮਚੰਦ ਆ, ਹੈ ਨਾ, ਡਿਸਪੈਂਸਰੀ ਦਾ ਕੰਪਾਊਂਡਰ ਆ। ਵੱਡੇ ਸੱਪ ਕਹਿ ਲਓ ਕਿ ਡਾਕਟਰ ਭਾਵੇਂ ਸ਼ਹਿਰੀ ਸੀ, ਹੈ ਨਾ, ਬਟ ਉਹ ਨੂਰੀ ਨੂੰ ਪਿਆਰ ਦਾ ਝਾਂਸਾ ਦੇ ਕੇ ਆਪ ਮੁੜ ਕੇ ਫਿਰ ਉਹ ਸਮਾਜ ਦਾ ਦੇ ਦਿੰਦਾ ਹੈਗਾ ਹਵਾਲਾ ਕਿ ਮੇਰੀਆਂ ਸਮਾਜਿਕ ਮਜਬੂਰੀਆਂ ਸੀ, ਤੇ ਇੱਕ ਅਮੀਰ ਲੜਕੀ ਨਾਲ ਵਿਆਹ ਕਰਵਾ ਲੈਂਦਾ ਤੇ ਬਾਅਦ ਵਿੱਚ ਉਹ ਨੂਰੀ ਨਾਲ ਵੀ ਰਿਸ਼ਤਾ ਰੱਖਣਾ ਚਾਹੁੰਦਾ ਹੈਗਾ ਤੇ ਇੱਥੇ ਇੱਕ ਵਿਅੰਗ ਹੋ ਜਾਂਦਾ ਹੈਗਾ ਵਾ। ਕਹਿੰਦਾ ਨਿੱਕੇ ਵੱਡੇ ਸੱਪ ਲੋਕਾਂ ਨੂੰ ਡੰਗ ਰਹੇ ਹਨ। ਇੰਜ ਕਰਮਚੰਦ ਤੇ ਦਾਰਾ ਆਪਸ ਵਿੱਚ ਬਹਿਸਦੇ ਹਨ। ਦੂਸਰੇ ਪਾਸੇ ਬੂਟਾ ਤੇ ਦਾਰਾ ਨੂਰੀ ਨੂੰ ਸਮਝਾਉਂਦੇ ਹਨ। ਇਸ ਸਮੇਂ ਜਦੋਂ ਕਰਮਚੰਦ ਸ਼ਰਾਬੀ ਹਾਲਤ ਵਿੱਚ ਆ ਕੇ ਨੂਰੀ ਬਾਰੇ ਚੰਗਾ ਮੰਦਾ ਬੋਲਦਾ ਹੈ ਤੇ ਨੂਰੀ ਕਰਮਚੰਦ ਕੋਲੋਂ ਡੰਡਾ ਖੋਹ ਕੇ ਉਸ ਨੂੰ ਡੰਡੇ ਨਾਲ ਕੁੱਟਦੀ ਹੈ। ਕਰਮਚੰਦ ਭੱਜ ਜਾਂਦਾ ਹੈ ਤੇ ਨੂਰੀ ਵਾਪਸ ਝੁੱਗੀ ਕੋਲ ਆ ਕੇ ਫੁੱਟ-ਫੁੱਟ ਕੇ ਰੋਂਦੀ ਹੈ।
ਸੱਤਵੇਂ ਦ੍ਰਿਸ਼ ਵਿੱਚ ਡਾਕਟਰ ਦੀ ਪਤਨੀ ਡੋਲੀ ਘਰ ਦੇ ਬਾਹਰ ਉਦਾਸ ਖੜ੍ਹੀ ਹੈ। ਇਸ ਸਮੇਂ ਕਰਮ ਚੰਦ ਬੋਤਲ ਵਿੱਚ ਤੇਜ਼ਾਬ ਲੈ ਕੇ ਆਉਂਦਾ ਹੈ। ਹੁਣ ਵੇਖੋ, ਸਾਜ਼ਿਸ਼ ਹੋ ਰਹੀ ਹੈਗੀ ਆ, ਕਿਉਂਕਿ ਕਹਿੰਦੇ ਨਾ ਵੀ ਅਮੀਰ ਸੌ ਤਰੀਕੇ ਅਪਣਾ ਲੈਂਦਾ ਅਤੇ ਸ਼ਿਕਾਰ ਹਮੇਸ਼ਾ ਕੌਣ ਬਣਦਾ? ਗਰੀਬ। ਡਾਕਟਰ ਦੀ ਪਤਨੀ ਕਰਮਚੰਦ ਨੂੰ ਦੱਸਦੀ ਹੈ ਕਿ ਇਹ ਬੇੜ ਦਾ ਪਛੜਿਆ ਇਲਾਕਾ ਬੜਾ ਬੋਰ ਹੈ। ਉਹ ਦੱਸਦੀ ਕਿ ਉਸਦੇ ਪਿਤਾ ਦਾ ਦਿੱਲੀ 'ਚ ਵੱਡਾ ਵਪਾਰ ਹੈ। ਕਰਮਚੰਦ ਆਪਣੇ ਦਿੱਲੀਓਂ ਆਉਣ ਬਾਰੇ ਦੱਸਦਾ, ਡੋਲੀ ਨੂੰ ਆਪਣੀ ਧੀ ਆਖਦਾ। ਯਾਨੀ ਕਿ ਵੇਖੋ, ਇੱਕ ਪਾਸੇ ਉਸੇ ਉਮਰ ਦੀ ਜਿਹੜੀ ਕੁੜੀ ਆ, ਉਸ ਨਾਲ ਉਹ ਵੀ ਰਿਲੇਸ਼ਨ 'ਚ ਆਉਣਾ ਚਾਹੁੰਦਾ ਹੈਗਾ, ਦੂਜੇ ਪਾਸੇ ਉਹਨੂੰ ਜਿਹੜੇ ਡੋਲੀ ਨੂੰ ਉਹਨੂੰ ਧੀ ਬਣਾ ਰਿਹਾ, ਯਾਨੀ ਕਿ ਉਹਨੂੰ ਆਪਣੀ ਗੱਲਾਂ ਵਿੱਚ ਲੈ ਰਿਹਾ ਹੈਗਾ ਵਾ ਕਿ ਉਹ ਮੈਂ ਵੀ ਇੱਕ ਤੀਰ ਨਾਲ ਮੈਂ ਦੋ ਦੋ ਨਿਸ਼ਾਨੇ ਲਾਵਾਂ। ਡੋਲੀ ਆਪਣੀ ਅਮੀਰ ਅਤੇ ਬੋਰੀਅਤ ਬਾਰੇ ਗੱਲਾਂ ਕਰਦੀ ਹੈ। ਡੋਲੀ ਇਹ ਵੀ ਦੱਸਦੀ ਹੈ ਕਿ ਬੂਟੇ ਨੂੰ ਬਿਲਕੁਲ ਹੀ ਖਾਣਾ ਨਹੀਂ ਬਣਾਉਣਾ ਆਉਂਦਾ। ਉਹ ਆਪਣੇ ਦਿੱਲੀ ਵਾਲੇ ਨੌਕਰ ਦੇ ਖਾਣਿਆਂ ਦੀ ਸਿਫਤ ਕਰਦੀ ਹੈ। ਇਸ ਤਰ੍ਹਾਂ ਡੋਲੀ ਦਿੱਲੀ ਦੇ ਨੱਥੂ ਰਾਮ ਹਲਵਾਈ ਦੀਆਂ ਮਠਿਆਈ ਦੀ ਪ੍ਰਸ਼ੰਸਾ ਕਰਦੀ ਹੈ। ਡੋਲੀ ਆਪਣੀ ਸੱਸ ਨੂੰ ਦਿੱਤੇ ਗਹਿਣਿਆਂ ਅਤੇ ਰੁਪਈਆਂ ਬਾਰੇ ਵੀ ਗੱਲ ਕਰਦੀ ਹੈ। ਉਹ ਆਪਣੀ ਦੁਬਈ 'ਚ ਇੱਕ ਵਪਾਰੀ ਮੁੰਡੇ ਨਾਲ ਕੀਤੀ ਗਈ ਰਿੰਗ ਸੈਰਾਮਨੀ ਬਾਰੇ ਵੀ ਦੱਸਦੀ ਹੈ। ਡੋਲੀ ਦੱਸਦੀ ਹੈ ਕਿ ਉਸਦੇ ਪਿਤਾ ਜੀ ਬਹੁਤ ਸਿਆਣੇ ਅਤੇ ਸਫਲ ਵਪਾਰੀ ਹਨ। ਉਸੇ ਡਾਕਟਰ ਨਾਲ ਵਿਆਹ ਦਾ ਫੈਸਲਾ ਵੀ ਉਹਨਾਂ ਦਾ ਹੀ ਸੀ। ਇੱਥੇ ਹੁਣ ਇਹ ਵੀ ਚੀਜ਼ ਦੱਸੀ ਹੈ ਕਿ ਜਿਹੜੇ ਅਮੀਰਾਂ 'ਚ ਜਿਹੜੇ ਵਿਆਹ ਵਾ, ਉਹ ਇੱਕ ਇਮੋਸ਼ਨਲ ਨਹੀਂ ਹੁੰਦੇ ਹੈਗੇ, ਇੱਕ ਰਿਸਪੈਕਟਫੁਲ ਨਹੀਂ ਹੁੰਦੇ। ਉੱਥੇ ਵਿਆਹ ਵਿੱਚ ਵੀ, ਬੱਚਿਆਂ ਦੇ ਵਿਆਹ ਵਿੱਚ ਵੀ ਇੱਕ ਬਿਜ਼ਨਸ ਨੂੰ ਹੀ ਵੇਖਿਆ ਜਾਂਦਾ ਹੈਗਾ ਕਿ ਕਿਹਦੇ ਨਾਲ ਆਪਣੇ ਬੱਚਿਆਂ ਦਾ ਵਿਆਹ ਕਰੀਏ ਕਿ ਹੋਰ ਜ਼ਿਆਦਾ ਪੈਸਾ ਕਮਾਇਆ ਜਾ ਸਕੇ। ਅਸਲ 'ਚ ਉਹਨਾਂ ਨੇ ਹਸਪਤਾਲ ਖੋਲ੍ਹਣ ਕਰਕੇ ਹੀ ਅਜਿਹਾ ਕੀਤਾ ਸੀ। ਇਸ ਦਾ ਕਾਰਨ ਇਹ ਹੈ ਕਿ ਇਸ ਕਿੱਤੇ 'ਚ ਬਹੁਤ ਪੈਸੇ ਹਨ। ਡੋਲੀ ਦੱਸਦੀ ਹੈ ਕਿ ਉਸ ਨੂੰ ਡਾਕਟਰ ਸਾਹਿਬ ਦਾ ਸਵੇਰ ਸ਼ਾਮ ਸੈਰ 'ਤੇ ਜਾਣਾ ਅਤੇ ਰਾਤੀਂ ਛੱਤ 'ਤੇ ਜਾ ਕੇ ਤਾਰੇ ਗਿਣਨਾ ਚੰਗਾ ਨਹੀਂ ਲੱਗਦਾ। ਇਸ ਸਮੇਂ ਕਰਮਚੰਦ ਡਾਕਟਰ ਦੀ ਪਤਨੀ ਡੋਲੀ ਨੂੰ ਪਰਦੇ ਨਾਲ ਦੱਸਦਾ ਹੈ ਕਿ ਡਾਕਟਰ ਸਾਹਿਬ ਦਾ ਕਿਸੇ ਹੋਰ ਕੁੜੀ ਨਾਲ ਚੱਕਰ ਚੱਲ ਰਿਹਾ ਹੈ। ਡੋਲੀ ਨੂੰ ਬਹੁਤ ਗੁੱਸਾ ਆਉਂਦਾ ਹੈ। ਵੇਖੋ, ਆਪ ਵੀ ਬੇਸ਼ੱਕ ਉਹਦੀ ਕਿਸੇ ਨਾਲ ਰਿੰਗ ਸੈਰਾਮਨੀ ਹੋਈ ਸੀ ਜਾਂ ਕੁਛ ਵੀ ਹੈ, ਬਟ ਹੁਣ ਉਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ ਹੈਗੀ ਅਤੇ ਉਹ ਡਾਕਟਰ ਦੀ ਮਾਤਾ ਅਤੇ ਆਪਣੇ ਪਿਤਾ ਨਾਲ ਇਸ ਬਾਰੇ ਗੱਲ ਕਰਨ ਲਈ ਆਖਦੀ ਹੈ। ਕਰਮਚੰਦ ਅਜਿਹੀ ਚਿੱਠੀ ਲਿਖਣ ਲਈ ਡੋਲੀ ਨਾਲ ਸਹਿਮਤ ਪ੍ਰਗਟ ਕਰਦਾ ਹੈ। ਹੁਣ ਅੱਠਵਾਂ ਸੀਨ ਆਉਂਦਾ ਹੈ। ਅੱਠਵੇਂ ਸੀਨ ਵਿੱਚ ਕੀ ਹੁੰਦਾ? ਡਾਕਟਰ ਦੇ ਘਰ ਉਹਨਾਂ ਦੇ ਮਾਤਾ ਜੀ ਅਤੇ ਡੋਲੀ ਕੁਰਸੀ ਤੇ ਬੈਠੇ ਹਨ। ਡੋਲੀ ਮਾਤਾ ਜੀ ਨੂੰ ਦੱਸਦੀ ਹੈ ਕਿ ਉਹਨਾਂ ਦਾ ਪੁੱਤਰ ਨੂਰੀ ਨਾਲ ਨੇੜਤਾ ਰੱਖਦਾ ਹੈ ਅਤੇ ਮਾਤਾ ਵੱਲੋਂ ਇਸ ਬਾਰੇ ਪੁੱਛਣ 'ਤੇ ਡਾਕਟਰ ਸਪੇਰ ਨੂਰੀ ਦੀਆਂ ਸਿਫਤਾਂ ਕਰਦਾ ਹੈ, ਜਿਸ ਨੇ ਕਈਆਂ ਨੂੰ ਮੌਤ ਦੇ ਮੂੰਹ ਤੋਂ ਬਚਾਇਆ ਹੈ। ਡਾਕਟਰ ਦੱਸਦਾ ਕਿ ਉਹ ਦਵਾਈਆਂ ਅਤੇ ਔਜ਼ਾਰਾਂ ਦੀ ਘਾਟ ਕਾਰਨ ਠੀਕ ਇਲਾਜ ਨਹੀਂ ਕਰ ਸਕਦੇ। ਮਾਂ ਪੁੱਤਰ ਨੂੰ ਸਪੇਰ ਨਾਲ ਨੇੜਤਾ ਲਈ ਲਾਹਨਤਾਂ ਪਾਉਂਦੀ ਹੈ। ਮਾਂ ਪੁੱਤਰ ਨੂੰ ਸਪਸ਼ਟ ਕਰਦੀ ਹੈ ਕਿ ਸਪੇਰ ਨੂੰ ਉੱਥੋਂ ਕੱਢ ਦਿੱਤਾ ਜਾਵੇ।
ਮਾਤਾ ਜੀ ਬੂਟੇ ਨੂੰ ਸਪੇਰਨ ਬੁਲਾ ਕੇ ਲਿਆਉਣ ਲਈ ਆਖਦੇ ਹਨ। ਡੋਲੀ ਦੱਸਦੀ ਹੈ ਕਿ ਬੂਟਾ ਵੀ ਸਪੇਰਨ ਨਾਲ ਰਲਿਆ ਹੋਇਆ ਹੈ। ਬੂਟਾ ਆਖਦਾ ਹੈ ਕਿ ਸਪੇਰਨ ਨੂਰੀ ਨੇ ਇੱਥੇ ਨਹੀਂ ਆਉਣਾ। ਮਾਤਾ ਜੀ ਡੋਲੀ ਨੂੰ ਵਿਸ਼ਵਾਸ ਦਿਵਾਉਂਦੇ ਹਨ ਕਿ ਉਹ ਸਪੇਰਨ ਨੂੰ ਕੁੱਟ-ਕੁੱਟ ਕੇ ਸਿੱਧਿਆਂ ਕਰ ਦੇਵੇਗੀ। ਇਸੇ ਸਮੇਂ ਨੂਰੀ ਬੂਟੇ ਦੇ ਕਹਿਣ 'ਤੇ ਆ ਜਾਂਦੀ ਹੈ। ਮਾਤਾ ਜੀ ਨੂਰੀ ਨੂੰ ਡੋਲੀ ਦੇ ਪਿਤਾ ਦੀ ਅਮੀਰੀ ਬਾਰੇ ਵਿਸਤਾਰ 'ਚ ਦੱਸਦੀ ਹੈ। ਡੋਲੀ ਵੀ ਆਪਣੇ ਪਿਤਾ ਦੀ ਅਮੀਰੀ ਤੇ ਰੋਅਬ ਦੀ ਗੱਲ ਕਰਦੀ ਹੈ। ਇਸੇ ਸਮੇਂ ਜਦੋਂ ਮਾਤਾ ਨੂਰੀ ਨੂੰ ਇੱਥੋਂ ਚਲੇ ਜਾਣ ਲਈ ਆਖਦੀ ਹੈ ਤਾਂ ਨੂਰੀ ਇਨਕਾਰ ਕਰ ਦਿੰਦੀ ਹੈ। ਡੋਲੀ ਵਾਰ-ਵਾਰ ਮਾਤਾ ਜੀ ਨੂੰ ਨੂਰੀ ਦੀਆਂ ਲੱਤਾਂ ਤੋੜਨ ਵਾਲੀ ਗੱਲ ਕਹਿੰਦੀ ਹੈ। ਇਸੇ ਸਮੇਂ ਕਰਮਚੰਦ ਆਉਂਦਾ ਹੈ। ਮਾਤਾ ਜੀ ਬੂਟੇ ਨੂੰ ਬਾਹਰ ਭੇਜ ਦਿੰਦੇ ਹਨ। ਮਾਤਾ ਜੀ ਨੂਰੀ ਨੂੰ ਚਲੇ ਜਾਣ ਲਈ ਧਮਕਾਉਂਦੇ ਹਨ। ਕਰਮਚੰਦ ਦੋਵਾਂ ਨੂੰ ਸਮਝਾਉਂਦਾ ਹੈ। ਕਰਮਚੰਦ ਮਾਤਾ ਜੀ ਨੂੰ ਨੂਰੀ ਦੇ ਗੁੱਸੇਖੋਰ ਸੁਭਾਅ ਬਾਰੇ ਦੱਸਦਾ ਹੈ। ਕਰਮਚੰਦ, ਕਿਉਂਕਿ ਉਹਨੇ ਖੁਦ ਕੁੱਟ ਖਾਧੀ ਸੀ ਨੂਰੀ ਕੋਲੋਂ। ਕਰਮਚੰਦ ਮਾਤਾ ਜੀ ਨੂੰ ਡਾਕਟਰ ਸਾਹਿਬਾ ਦੀ ਬਦਲੀ ਕਿਸੇ ਚੰਗੇ ਸ਼ਹਿਰ 'ਚ ਕਰਵਾਉਣ ਲਈ ਆਖਦਾ ਹੈ, ਪਰ ਮਾਤਾ ਜੀ ਦੱਸਦੇ ਹਨ ਕਿ ਡਾਕਟਰ ਇੱਥੋਂ ਬਦਲੀ ਕਰਾਉਣ ਲਈ ਤਿਆਰ ਹੀ ਨਹੀਂ ਹਨ। ਕਰਮਚੰਦ ਦੱਸਦਾ ਕਿ ਪਤਾ ਨਹੀਂ ਇਸ ਨੂਰੀ ਨੇ ਡਾਕਟਰ ਸਾਹਿਬ 'ਤੇ ਕੀ ਜਾਦੂ ਕੀਤਾ ਹੋਇਆ ਹੈ, ਜਿਸ ਕਾਰਨ ਉਹ ਕਈ ਗੱਲਾਂ ਭੁੱਲ ਹੀ ਜਾਂਦੇ ਹਨ। ਉਹ ਜਾਣ ਕੇ ਇਹ ਚੀਜ਼ ਨੂੰ ਦੱਸਦਾ ਹੈ, ਜਾਣ ਕੇ ਗੱਲ ਵਧਾ ਚੜ੍ਹਾ ਕੇ ਕਹਿੰਦਾ ਹੈ। ਕਰਮਚੰਦ ਤੇ ਜੀ ਦੇ ਪੁੱਛਣ 'ਤੇ ਸਲਾਹ ਦਿੰਦਾ ਹੈ ਕਿ ਜੇ ਬੂਟਾ ਜੋ ਕੁਝ ਉਹਨਾਂ ਨੂੰ ਖਾਣ ਲਈ ਦੇਣ ਜਾਂਦਾ ਹੈ, ਜੇ ਉਸ ਵਿੱਚ ਚੋਰੀ ਜ਼ਹਿਰ ਮਿਲਾ ਦਿੱਤਾ ਜਾਵੇ ਤਾਂ ਸਾਰੇ ਕੰਮ ਠੀਕ ਹੋ ਜਾਣਗੇ। ਕਰਮਚੰਦ ਮਾਤਾ ਜੀ ਦੀ ਸਲਾਹ ਨਾਲ ਲੱਸੀ ਦੀ ਗੜਵੀ ਵਿੱਚ ਤੇਜ਼ਾਬ ਮਿਲਾ ਦਿੰਦਾ ਹੈ। ਅਖੀਰ ਉਹ ਯੋਜਨਾ ਅਨੁਸਾਰ ਬੂਟੇ ਹੱਥ ਨੂਰੀ ਲਈ ਉਹ ਲੱਸੀ ਭੇਜ ਕੇ ਬਹੁਤ ਖੁਸ਼ ਹੁੰਦੇ ਹਨ। ਹੁਣ ਨੌਵਾਂ ਸੀਨ ਆਉਂਦਾ ਹੈ। ਨੌਵੇਂ ਸੀਨ ਵਿੱਚ ਕੀ ਹੁੰਦਾ ਕਿ ਨੂਰੀ ਝੁੱਗੀ ਨੇੜੇ ਚੁੱਲ੍ਹੇ ਕੋਲ ਪੀੜ੍ਹੀ 'ਤੇ ਬੈਠੀ ਹੈ। ਬੂਟਾ ਨੂਰੀ ਨੂੰ ਲੱਸੀ ਵਾਲੀ ਗੜਵੀ ਦਿੰਦਾ ਹੈ। ਨੂਰੀ ਰੁੱਖੀ ਰੋਟੀ ਖਾਣ ਸਮੇਂ ਬੁਰਕੀ ਲੰਘਾਉਣ ਲਈ ਗੜਵੀ 'ਚੋਂ ਲੱਸੀ ਦਾ ਘੁੱਟ ਭਰਦੀ ਹੈ। ਘੁੱਟ ਅੰਦਰ ਜਾਂਦਿਆਂ ਹੀ ਨੂਰੀ ਤੜਫਣ ਲੱਗਦੀ ਹੈ। ਉਹ ਪਾਣੀ ਦੇ ਘੜੇ ਕੋਲ ਜਾਂਦੀ ਹੈ ਤੇ ਕਰਮਚੰਦ ਘੜਾ ਨੂਰੀ ਤੋਂ ਦੂਰ ਕਰ ਦਿੰਦਾ ਹੈ। ਕਰਮਚੰਦ ਨੂਰੀ ਨੂੰ ਤੜਫਦਿਆਂ ਵੇਖ ਉਸ ਨੂੰ ਆਖਦਾ ਹੈ ਕਿ ਤੂੰ ਮੇਰਾ ਧੰਦਾ ਠੱਪ ਕੀਤਾ ਸੀ। ਕਰਮਚੰਦ ਆਖਦਾ ਹੈ ਕਿ ਹੁਣ ਉਹ ਮੂੰਹ ਵਿਚਲੇ ਜ਼ਖਮਾਂ ਕਾਰਨ ਜ਼ਹਿਰ ਨਹੀਂ ਚੂਸ ਸਕੇਗੀ, ਨਾ ਹੀ ਬੀਨ ਵਜਾ ਸਕੇਗੀ। ਅਖੀਰ ਨੂਰੀ ਪਾਣੀ ਵਾਲੇ ਘੜੇ ਕੋਲ ਪਹੁੰਚ ਜਾਂਦੀ ਹੈ। ਉਹ ਪਾਣੀ ਪੀਂਦੀ ਹੈ ਤੇ ਮੂੰਹ ਦੇ ਪਾਣੀ ਦੇ ਛਿੱਟੇ ਮਾਰਦੀ ਹੈ। ਉਸ ਦੇ ਮੂੰਹ 'ਚ ਖੂਨ ਵਗ ਆਉਂਦਾ ਹੈ। ਇਸ ਸਮੇਂ ਡਾਕਟਰ ਆਉਂਦਾ ਤੇ ਨੂਰੀ ਨੂੰ ਛੇਤੀ ਨਾਲ ਉਸ ਨਾਲ ਜਾਣ ਲਈ ਆਖਦਾ, ਕਿਉਂਕਿ ਡੋਲੀ ਨੂੰ ਸੱਪ ਨੇ ਡੰਗ ਮਾਰ ਦਿੱਤਾ ਸੀ। ਨੂਰੀ ਆਪਣੀ ਵਿਗੜੀ ਹਾਲਤ ਵਿੱਚ ਡਾਕਟਰ ਦੇ ਤਰਲੇ ਪਾਉਣ ਨਾਲ ਕਾਰਨ ਤੁਰ ਪੈਂਦੀ ਹੈ ਕਿ ਉਸ ਨੂੰ ਨਹੀਂ ਪਤਾ ਲੱਗਦਾ ਕਿ ਇਸ ਨੂੰ ਤੇਜ਼ਾਬ ਪਿਆਇਆ ਗਿਆ ਵਾ ਜਾਂ ਇਸ ਦੀ ਇੰਨੀ ਮੰਦੀ ਹਾਲਤ ਵਾ। ਉਹ ਹਫੜਾ ਦਫੜੀ 'ਚ ਆਉਂਦਾ ਹੈ ਕਿ ਮੇਰੀ ਪਤਨੀ ਨੂੰ ਸੱਪ ਨੇ ਡੱਸ ਲਿਆ, ਤੂੰ ਹੀ ਉਸ ਦਾ ਜ਼ਹਿਰ ਬਾਹਰ ਕੱਢ ਸਕਦੀ ਹੈਗੀ ਆ। ਤੇ ਉਹ ਵਿਚਾਰੀ ਫਿਰ ਆਪਣਾ ਕਰਤੱਵ ਨਿਭਾਉਣ ਲਈ ਤੁਰ ਪੈਂਦੀ ਆ। ਦਸਵੇਂ ਦ੍ਰਿਸ਼ ਵਿੱਚ ਡੋਲੀ ਮੰਜੀ 'ਤੇ ਬੇਹੋਸ਼ ਪਈ ਹੈ। ਉਸਦੇ ਪੈਰ 'ਤੇ ਪੱਟੀ ਬੰਨ੍ਹੀ ਹੋਈ ਹੈ। ਮਾਤਾ ਜੀ ਡੋਲੀ ਨੂੰ ਹੋਸ਼ ਕਰਨ ਲਈ ਆਖਦੇ ਹਨ। ਇਸ ਸਮੇਂ ਨੂਰੀ ਤੇ ਡਾਕਟਰ ਆਉਂਦੇ ਹਨ। ਮਾਤਾ ਜੀ ਨੂਰੀ ਦੇ ਆਉਣ 'ਤੇ ਗੁੱਸੇ ਹੁੰਦੇ ਹਨ, ਪਰ ਡਾਕਟਰ ਮਾਤਾ ਜੀ ਨੂੰ ਚੁੱਪ ਕਰਵਾਉਂਦਾ ਹੈ। ਮਾਤਾ ਜੀ ਆਖਦੇ ਹਨ ਕਿ ਹੋ ਸਕਦਾ ਕਿ ਸੱਪ ਇਸ ਸਪੇਰਨ ਨੇ ਛੱਡਿਆ ਹੋਵੇ। ਵੇਖੋ, ਇਹ ਹੁੰਦਾ ਹੈ ਕਿ ਹਮੇਸ਼ਾ ਹੀ ਜਿਹੜਾ ਗਰੀਬ ਆ ਉਹਦੇ 'ਤੇ ਹੀ ਬਾਰ-ਬਾਰ ਇਲਜ਼ਾਮ ਲੱਗਦੇ ਨੇ। ਅਮੀਰ ਜਿੰਨੀਆਂ ਮਰਜ਼ੀ ਗਲਤੀਆਂ ਕਰੇ, ਉਹਦੇ ਇਲਜ਼ਾਮ ਉਹਦੇ ਵਿੱਚ ਕਵਰ ਹੋ ਜਾਂਦੇ ਆ।
ਕਹਿੰਦਾ ਹੈ ਕਿ ਨੂਰੀ ਮਾਤਾ ਜੀ ਦੇ ਰੋਕਦਿਆਂ ਵੀ ਡੋਲੀ ਦੇ ਪੈਰ ਤੋਂ ਪੱਟੀ ਖੋਲ੍ਹ ਕੇ ਜ਼ਖਮ 'ਚੋਂ ਮੂੰਹ ਨਾਲ ਜ਼ਹਿਰ ਚੂਸ-ਚੂਸ ਕੇ ਖੂਨ ਜ਼ਮੀਨ 'ਤੇ ਰੋੜ੍ਹੀ ਜਾਂਦੀ ਹੈ। ਨੂਰੀ ਦੇਰ ਤੱਕ ਅਜਿਹਾ ਕਰਦੀ ਹੈ। ਇਸ 'ਤੇ ਡੋਲੀ ਹੌਲੀ-ਹੌਲੀ ਅੱਖਾਂ ਖੋਲ੍ਹਦੀ ਹੈ, ਪਰ ਨੂਰੀ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ, ਮੌਤ ਦੇ ਮੂੰਹ ਜਾ ਪੈਂਦੀ ਹੈ। ਡਾਕਟਰ ਨੂਰੀ ਦੀ ਨਬਜ਼ ਵੇਖਦਾ ਤੇ ਉਸ ਨੂੰ ਅਹਿਸਾਸ ਹੁੰਦਾ ਕਿ ਨੂਰੀ ਮਰ ਚੁੱਕੀ ਹੈ। ਇਸ ਸਮੇਂ ਭੂਮੀ ਤੋਂ ਹੇਠਲੇ ਗੀਤ ਦੀ ਆਵਾਜ਼ ਆਉਂਦੀ ਹੈ। ਧਰਤੀ ਦਾ ਹਿੱਲਿਆ ਕਾਲਜਾ, ਅੱਜ ਅੰਬਰ ਦੀ ਅੱਖ ਰੋਈ। ਦੋਸ਼ ਕਿਸੇ ਦਾ, ਸਜ਼ਾ ਕਿਸੇ ਨੂੰ, ਉਹ ਦੋਸ਼ ਕਿਸੇ ਦਾ, ਸਜ਼ਾ ਕਿਸੇ ਨੂੰ, ਇਹ ਕੀ ਅਣਹੋਣੀ ਹੋਈ, ਕੀ ਅਣਹੋਣੀ ਹੋਈ। ਜ਼ਹਿਰੀ ਨਾਗਾਂ ਦਾ ਜਿਨ੍ਹਾਂ ਜ਼ਹਿਰ ਚੂਸਿਆ, ਮਨੁੱਖੀ ਨਾਗਾਂ ਹੱਥੋਂ ਉਹ ਨੂਰੀ ਮੋਈ, ਮਨੁੱਖੀ ਨਾਗਾਂ ਹੱਥੋਂ ਉਹ ਨੂਰੀ ਮੋਈ। ਇਸ ਨਾਟਕ ਦਾ ਲਾਸਟ ਵਾਲਾ ਦ੍ਰਿਸ਼, 11ਵਾਂ ਦ੍ਰਿਸ਼। ਨਾਟਕ ਦੇ ਆਖਰੀ ਰਾਤ ਦੇ 11ਵੇਂ ਦ੍ਰਿਸ਼ 'ਚ ਮੱਸਿਆ ਦੀ ਰਾਤ ਸਮੇਂ ਮੰਚ 'ਤੇ ਨੂਰੀ ਦੀ ਸਫੇਦ ਰੰਗ ਦੀ ਸਮਾਧ ਤੇ ਉਸ ਪਿੱਛੋਂ ਦਰਿਆ ਦਾ ਦ੍ਰਿਸ਼ ਨਜ਼ਰ ਆ ਰਿਹਾ ਹੈ। ਮਜ਼ਾਰ 'ਤੇ ਇੱਕ ਦੀਵਾ ਜਗ ਰਿਹਾ ਹੈ। ਦੀਵੇ ਦੀ ਰੋਸ਼ਨੀ ਵਿੱਚ ਮਜ਼ਾਰ ਦੇ ਪਿੱਛੋਂ ਨੂਰੀ ਦਾ ਚਿਹਰਾ ਨਜ਼ਰ ਆ ਰਿਹਾ ਹੁੰਦਾ ਹੈ। ਮੰਚ 'ਤੇ, ਸਮਝਦੇ ਹੋ ਨਾ ਵੀ ਜਿਹੜੇ ਮੁਸਲਮਾਨ ਜਾਂ ਦੂਜਿਆਂ ਦੀ ਉਹਨਾਂ ਦੀ ਮਜ਼ਾਰ ਬਣਾਈ ਜਾਂਦੀ ਹੈ, ਇੱਕ ਕਬਰ ਬਣਾਈ ਜਾਂਦੀ, ਉਹਦੇ ਵਿੱਚ ਦੱਬਿਆ ਜਾਂਦਾ ਹੈਗਾ ਉਹਨਾਂ ਨੂੰ, ਹੈ ਨਾ, ਅਤੇ ਬਾਅਦ 'ਚ ਉੱਥੇ ਦੀਵਾ ਜਗਾਇਆ ਜਾਂਦਾ ਹੈਗਾ। ਅਤੇ ਉਹ ਸੀਨ ਕ੍ਰੀਏਟ ਕੀਤਾ ਹੈਗਾ ਵਾ, ਕਿਉਂਕਿ ਨੂਰੀ ਮਰ ਚੁੱਕੀ ਹੈਗੀ ਆ, ਉਹਨੂੰ ਆਪਣੀ ਕਬਰ 'ਚ ਦੱਬ ਦਿੱਤਾ ਹੈਗਾ ਵਾ ਅਤੇ ਉੱਥੇ ਦੀਵਾ ਜਗਦਾ ਪਿਆ ਹੈ। ਮੰਚ ਦੇ ਇੱਕ ਪਾਸਿਓਂ ਸਾਰੇ ਪਾਤਰ ਹੱਥਾਂ ਵਿੱਚ ਇੱਕ ਇੱਕ ਜਗਦਾ ਦੀਵਾ ਲੈ ਕੇ ਪ੍ਰਵੇਸ਼ ਕਰਦੇ ਹਨ। ਇਸ ਸਮੇਂ ਪਿੱਠ ਭੂਮੀ ਤੋਂ ਆਵਾਜ਼ ਆਉਂਦੀ ਹੈ, ਨੂਰੀ ਭਾਵੇਂ ਇਸ ਦੁਨੀਆ ਵਿੱਚ ਨਹੀਂ ਰਹੀ, ਪਰ ਉਸ ਦੀ ਯਾਦ ਹਮੇਸ਼ਾ ਹਮੇਸ਼ਾ ਲਈ ਜਿੰਦਾ ਰਹੇਗੀ। ਨੂਰੀ ਦੀ ਯਾਦ ਵਿੱਚ ਬਣਾਈ ਨੂਰੀ ਦੀ ਇਹ ਸਮਾਧ ਇਸ ਗੱਲ ਦਾ ਪ੍ਰਤੱਖ ਪ੍ਰਮਾਣ ਹੈ। ਦੀਵੇ ਦੀ ਇਹ ਕੁਆਰੀ ਲਾਟ ਹਨੇਰਿਆਂ ਵਿਰੁੱਧ ਸੰਘਰਸ਼ ਕਰ ਰਹੀ ਹੈ ਤੇ ਹਮੇਸ਼ਾ ਕਰਦੀ ਰਹੇਗੀ, ਮੱਸਿਆ ਦੀ ਕਾਲੀ ਰਾਤ ਨੂੰ ਚੰਨ ਸੰਗ ਰੁਸ਼ਨਾਉਣ ਲਈ, ਮੁੱਢਲੇ ਸਮਾਜੀ ਫਾਸਲੇ ਇਸ ਧਰਤੀ 'ਤੇ ਮਿਟਾਉਣ ਲਈ। ਕਿ ਜੇ ਨੂਰੀ ਵੀ ਅਮੀਰ ਘਰ ਦੀ ਕੁੜੀ ਹੁੰਦੀ, ਹੈ ਨਾ, ਤਾਂ ਨੈਚੁਰਲੀ ਉਹਨਾਂ ਦਾ ਵਿਆਹ ਹੋ ਜਾਣਾ ਸੀ। ਅਤੇ ਰੀਜ਼ਨ ਕੀ ਸੀ, ਫਾਸਲਾ ਕੀ ਸੀ ਕਿ ਉਹ ਮਤਲਬ ਵੀ ਇੱਕ ਡਾਕਟਰ ਸੀ ਅਤੇ ਇਹ ਜਿਹੜੀ ਹੈਗੀ ਇੱਕ ਸਪੇਰਨ ਸੀ, ਅਤੇ ਇਸ ਕਰਕੇ ਉਹਦੇ ਗੁਣ ਨਹੀਂ ਵੇਖੇ ਗਏ। ਉਹਦੀ ਜਸਟ ਇਹ ਵੇਖਿਆ ਗਿਆ ਕਿ ਇਹ ਕਾਸਟ ਅਲੱਗ ਵਾ, ਇਹ ਗਰੀਬ ਆ, ਅਤੇ ਉਹਦਾ ਰਿਸ਼ਤਾ ਨਹੀਂ ਹੋ ਸਕਦਾ ਹੈਗਾ। ਇਸ ਉਪਰੰਤ ਸਾਰੇ ਕਲਾਕਾਰ ਪਹਿਲਾਂ ਦਰਸ਼ਕਾਂ ਵੱਲ ਸਿਰ ਝੁਕਾਉਂਦੇ ਹਨ ਅਤੇ ਫਿਰ ਆਪੋ ਆਪਣੇ ਦੀਵਾ ਮਜ਼ਾਰ 'ਤੇ ਰੱਖਣ ਉਪਰੰਤ ਦਰਸ਼ਕਾਂ ਵੱਲ ਮੂੰਹ ਕਰਕੇ ਖੜ੍ਹ ਜਾਂਦੇ ਹਨ। ਇਸ ਸਮੇਂ ਮੰਚ ਰੋਸ਼ਨੀ ਨਾਲ ਜਗਮਗਾਉਂਦਾ ਅਤੇ ਨੂਰੀ ਦੀ ਮਜ਼ਾਰ ਰੋਸ਼ਨੀਆਂ ਦੇ ਸਜੀ ਨਜ਼ਰ ਆਉਂਦੀ ਹੈ। ਇਸ ਤਰ੍ਹਾਂ ਫਾਸਲੇ ਇੱਕ ਬਹੁਤ ਹੀ ਵਧੀਆ ਨਾਟਕ ਹੈ ਅਤੇ ਨਾਟਕਕਾਰ ਨੇ ਇਸ ਨਾਟਕ 'ਚ ਬਹੁਤ ਹੀ ਮਹੱਤਵਪੂਰਨ ਵਿਸ਼ੇ ਨੂੰ ਲੈ ਕੇ ਕਲਾਤਮਕ ਸਾਹਿਤ ਪੇਸ਼ ਕੀਤਾ। I hope ਤੁਹਾਨੂੰ ਇਹ ਜਿਹੜਾ ਨਾਟਕ ਆ ਬਹੁਤ ਹੀ ਵਧੀਆ ਪਸੰਦ ਆਇਆ ਹੋਵੇਗਾ ਅਤੇ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ ਹੋਵੇਗਾ। Thanks ਬੇਟਾ।